ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਘੁੰਮ ਰਹੇ ਹਾਂ ਆਈਸਲੈਂਡ ਰੋਡ ਟ੍ਰਿਪ ਦੇ ਰਾਹੀਂ, ਤੇ ਕੱਲ ਰਾਤ ਅਸੀਂ ਇੱਕ ਸੁੰਨਸਾਨ ਜਗ੍ਹਾ ਜੀ ਤੇ ਆ ਕੇ ਇੱਥੇ ਆਪਣਾ ਸਟਾਪੇਜ ਲਿਆ ਸੀ। ਛੋਟਾ ਜਿਹਾ ਇੱਥੇ ਕਾਟੇਜਸ ਬਣੇ ਹੋਏ ਆ, ਇੱਕ ਹੋਟਲ ਟਾਈਪ ਸੀਗਾ ਤੇ ਬਹੁਤ ਕੰਫਰਟੇਬਲ ਰਿਹਾ। ਤੇ ਅੱਜ ਦਾ ਆਪਣਾ ਸਫ਼ਰ ਅਸੀਂ ਅੱਗੇ ਵਧਾਉਂਦੇ ਹਾਂ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਜਾਣਾ ਇਸ ਵਲੌਗ ਦੇ ਰਾਹੀਂ। ਇੱਕ ਤਾਂ ਇੱਥੇ ਜਹਾਜ਼ ਡਿੱਗਿਆ ਸੀਗਾ 1970-80 ਦੇ ਵਿਚਾਲੇ ਜੀ, ਤੇ ਉਹਦਾ ਮਲਬਾ ਅੱਜ ਵੀ ਇੱਥੇ ਪਿਆ ਹੈਗਾ, ਉਹ ਦਿਖਾ ਕੇ ਲਿਆਉਣਾ। ਤੇ ਇੱਕ ਬਲੈਕ ਸੈਂਡ ਬੀਚ ਹੈ ਜਿੱਥੇ ਜਵਾਲਾਮੁਖੀ ਸਮੁੰਦਰ 'ਚ ਫਟਦੇ ਆ, ਉਹ ਸਾਰਾ ਕਾਲਾ ਕਾਲਾ ਭਰਿਆ ਹੋਇਆ ਹੈਗਾ। ਤੇ ਬਾਕੀ ਨਿੱਕੇ ਨਿੱਕੇ ਆਈਸਲੈਂਡ ਦੇ ਪਿੰਡ ਆਉਣਗੇ ਤੇ ਰਾਹ ਜਾਂਦੇ ਜਾਂਦੇ ਜੋ ਵੀ ਆਊਗਾ ਤੁਹਾਨੂੰ ਸਾਰਾ ਦਿਖਾਉਂਦੇ ਆ। ਸਵੇਰ ਦੇ 9:30 ਹੋਇਆ ਤੇ ਆਪਣਾ ਸਫ਼ਰ ਹੁਣ ਅਸੀਂ ਅੱਜ ਦਾ ਸ਼ੁਰੂ ਕਰਨ ਜਾ ਰਹੇ ਹਾਂ। ਤੇ ਮੌਸਮ ਅੱਜ ਵੀ ਕਾਫੀ ਜ਼ਿਆਦਾ ਖਰਾਬ ਆ, ਹਵਾ ਇੰਨੀ ਤੇਜ਼ ਚੱਲ ਰਹੀ ਹੈ, ਹਵਾਵਾਂ ਤਾਂ ਠੰਡੀਆਂ ਹੀ ਚੱਲਦੀਆਂ ਰਹਿੰਦੀਆਂ ਇੱਥੇ। ਤੇ ਆ ਗਈ ਆਪਣੀ ਗੱਡੀ ਜਿਹੜੀ ਆਪਾਂ ਰੈਂਟ ਤੇ ਲਈ ਹੋਈ ਹੈ ਇੱਥੇ, ਤੁਹਾਨੂੰ ਪਤਾ ਹੀ ਹੈਗਾ।
ਪਰ ਅੱਜ ਨਾ ਆਈਸਲੈਂਡ ਦਾ ਪੂਰਾ ਫੀਲ ਆ ਰਿਹਾ, ਪ੍ਰੋਪਰ ਸਾਨੂੰ ਠੰਡ ਉਵੇਂ ਮਹਿਸੂਸ ਆ ਰਹੀ ਹੈ ਜਿਵੇਂ ਅਸੀਂ ਸੋਚ ਕੇ ਆਏ ਸੀ ਵੀ ਆਈਸਲੈਂਡ ਜਾਵਾਂਗੇ, ਪਤਾ ਨਹੀਂ ਕਿੰਨੀ ਕੁ ਠੰਡ ਹੋਊਗੀ।
ਕੱਲ ਅਸੀਂ ਲੱਕੀ ਸੀਗੇ ਤੇ ਕੱਲ ਨਾ ਧੁੱਪ ਨਿਕਲੀ ਸੀ ਬਹੁਤ ਜ਼ਿਆਦਾ ਤਿੱਖੀ, ਤੇ ਮੈਨੂੰ ਐ ਲੱਗਦਾ ਵੀ ਸਾਲ 'ਚ ਇੱਕ ਅੱਧਾ ਦਿਨ ਹੀ ਹੁੰਦਾ ਹੈਗਾ, ਕਹਿੰਦੇ ਸਾਲ 'ਚ ਮਤਲਬ ਇੱਕ ਅੱਧਾ ਤਾਂ ਸੌਰੀ, ਮਤਲਬ ਸਾਲ 'ਚ ਮਹੀਨੇ 'ਚ ਇੱਕ ਅੱਧਾ ਹੁੰਦਾ, ਸਾਲ 'ਚ ਥੋੜੇ ਦਿਨ ਹੈ ਜਦੋਂ ਇੱਥੇ ਪ੍ਰੋਪਰ ਧੁੱਪ ਆਉਂਦੀ ਹੈ।
ਚਲੋ ਵਧੀਆ ਹੋਇਆ ਆਪਾਂ ਦੋਵੇਂ ਮੌਸਮ ਦੇਖ ਲਏ ਇੱਥੇ ਦੇ ਨਾ।
ਆਜੋ ਸ਼ੁਰੂ ਕਰਦੇ ਹਾਂ ਸਫ਼ਰ। ਜਿਨ੍ਹਾਂ ਨੇ ਨਾ ਪਿਛਲਾ ਵਲੌਗ ਦੇਖਿਆ ਹੋਣਾ ਉਹਨਾਂ ਨੂੰ ਮੈਂ ਇੱਕ ਆ ਸਾਈਨ ਦਿਖਾਇਆ ਸੀਗਾ ਕਿ ਇੱਥੇ ਕਿਸ ਚੀਜ਼ ਦਾ ਸਾਈਨ ਹੈ, ਤੇ ਅੱਜ ਇਹ ਚੀਜ਼ ਦੀ ਤੁਹਾਨੂੰ ਵੀ ਮਹਿਸੂਸ ਹੋ ਜਾਣਾ। ਇੰਨੀਆਂ ਕੁ ਜ਼ਿਆਦਾ ਤੇਜ਼ ਵਿੰਡਸ ਆ ਰਹੀਆਂ ਨਾ, ਇੰਨੀ ਕੁ ਜ਼ਿਆਦਾ ਹਵਾ ਹੈ, ਰਹੇ ਰੱਬ ਦਾ ਨਾਂ। ਤੇ ਹਾਂਜੀ ਹਾਂ,
ਤੁਹਾਨੂੰ ਪਤਾ ਜਦੋਂ ਮੈਂ ਗੱਡੀ 'ਚ ਵੀ ਬੈਠੀ ਸੀ ਨਾ ਹੁਣ, ਗੱਡੀ ਵੀ ਮਤਲਬ ਫੀਲ ਕਰ ਰਹੀ ਸੀ ਵੀ ਹਵਾ ਆ ਰਹੀ ਆ, ਮਤਲਬ ਹਾਂਜੀ, ਐ ਮੈਂ ਵਿੱਚ ਬੈਠੀ ਵੀ ਵਾਈਬ੍ਰੇਟ ਕਰ ਰਹੀ ਸੀ ਥੋੜਾ ਜਿਹਾ।
ਵੀ ਝੂਲ ਰਹੀ ਸੀ। ਤਾਂ ਹੀ ਇਹਨਾਂ ਨੇ ਕਿਹਾ ਸੀ ਵੀ ਗੱਡੀ ਜਿਹੜੀ ਹੈ 90 ਤੋਂ ਉੱਪਰ ਭਜਾਉਣੀ ਨਹੀਂ, ਕਿਉਂਕਿ ਹਵਾ ਨਾ ਅਨਬੈਲੈਂਸ ਕਰ ਦਿੰਦੀ ਹੈ ਕਾਰ ਨੂੰ।
ਮੈਨੂੰ ਫਿਰ ਉਹੀ ਗੱਲ ਯਾਦ ਆਈ ਤੁਹਾਡੀ।
ਤੇ ਅੰਦਰ 'ਚ ਬਹਿ ਕੇ ਯਾਰ ਹੀਟ 'ਚ ਨਜ਼ਾਰਾ ਹੀ ਵੱਖਰਾ ਹੈਗਾ। ਅਗਸਤ ਦਾ ਮਹੀਨਾ ਯਾਰ ਤੇ ਠੰਡ ਹੈ ਕੁਛ, ਰਹੇ ਰੱਬ ਦਾ ਨਾਂ। ਅੱਜ ਦਾ ਜਿਹੜਾ ਟੈਂਪਰੇਚਰ ਹੈ ਤੁਸੀਂ ਦੇਖਿਓ ਕਿੰਨਾ, ਮੈਨੂੰ ਐ ਲੱਗਦਾ ਵੀ 10-12 ਡਿਗਰੀ ਤੋਂ ਉੱਪਰ ਨਹੀਂ ਹੋਣਾ ਇੰਨਾ ਟੈਂਪਰੇਚਰ ਹੋਣਾ। ਤੇ ਪੂਰਾ ਦਿਨ ਅਸੀਂ ਵੈਦਰ ਚੈੱਕ ਕੀਤਾ ਸੀਗਾ, ਵਿੰਡੀ ਹੈਗਾ ਸਾਰਾ ਦਿਨ, ਇਸੇ ਤਰ੍ਹਾਂ ਠੰਡੀਆਂ ਹਵਾਵਾਂ ਚੱਲਣਗੀਆਂ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਜਿਹੜਾ ਜਾ ਕੇ ਸਟਾਪੇਜ ਲੈਣਾ ਹੈਗਾ, ਅੱਗੇ ਇੱਕ ਨਿੱਕਾ ਜਿਹਾ ਪਿੰਡ ਆਉਣਾ ਗਾ ਵਿਕ ਕਰਕੇ VIK, ਤੇ ਅਸੀਂ ਉੱਥੇ ਰੁਕਣਾ ਹੈਗਾ। ਤੇ ਉਦੋਂ ਬਾਅਦ ਚ ਫਿਰ ਜਿਹੜਾ ਆਊਗਾ ਅੱਗੇ ਇੱਕ ਬਲੈਕ ਸੈਂਡ ਬੀਚ ਆਊਗਾ ਤੇ ਉੱਥੇ ਆਪਾਂ ਰੁਕਣਾ ਹੈਗਾ। ਤੇ ਤੁਹਾਨੂੰ ਵੈਦਰ ਮੈਂ ਅੱਜ ਦਾ ਦਿਖਾਈ ਦਿੰਨਾ ਕਿ ਕਿੰਨਾ ਹੈਗਾ, ਐਗਜ਼ੈਕਟਲੀ ਪਤਾ ਲੱਗ ਜੂ। ਮੈਂ ਤਾਂ ਜ਼ਿਆਦਾ ਕਹਤਾ, ਹਾਂ 10 ਹੀ ਹੈ, ਵਾਕਈ 10 ਹੈ।
ਵਿਕ ਦਾ ਵੈਦਰ ਹੈ ਇਹ ਤੇ ਕੱਲ੍ਹ ਨੂੰ ਮੀਂਹ ਆ ਹੁਣ ਪੂਰਾ। ਹੁਣ ਪਤਾ ਨਹੀਂ ਕੱਲ੍ਹ ਨੂੰ ਕੀ ਬਣੂ। ਕੱਲ੍ਹ ਨੂੰ, ਪਰਸੋਂ, ਅਗਲੇ 2-3 ਦਿਨ ਲਗਾਤਾਰ ਮੀਂਹ ਹੈਗਾ। ਤੇ ਦੇਖਦੇ ਹਾਂ ਰੋਡ ਟ੍ਰਿਪ ਆਪਣਾ ਕਿੰਨਾ ਕੁ ਸਫਲ ਤੇ ਸ਼ਾਨਦਾਰ ਰਹਿੰਦਾ ਹੈਗਾ। ਆਈਸਲੈਂਡ 'ਚ ਨਾ ਗੱਡੀ ਚਲਾਉਣ ਦਾ ਇਹ ਨਜ਼ਾਰਾ ਹੈ, ਰੋਡ ਸਾਰੇ ਖਾਲੀ ਮਿਲਣਗੇ ਤੁਹਾਨੂੰ। ਇੱਕ ਵਾਰ ਤੁਸੀਂ ਰਾਜਧਾਨੀ ਤੋਂ ਬਾਹਰ ਨਿਕਲੇ ਹੋ, ਮੁੜ ਕੇ ਤੁਹਾਨੂੰ ਕੁਝ ਨਹੀਂ ਮਿਲੂਗਾ। ਦੇਖੋ, ਸਾਰੇ ਰੋਡ ਖਾਲੀ ਹੈ, ਜਿਵੇਂ ਮਰਜ਼ੀ ਕੰਫਰਟੇਬਲ ਕਾਰ ਚਲਾਓ। ਹਵਾ ਯਾਰ ਤੰਗ ਕਰ ਰਹੀ ਹੈ ਥੋੜੀ ਜਿਹੀ ਅੱਜ। ਇਹ ਰਸਤੇ 'ਚ ਜਾਂਦੇ ਜਾਂਦੇ ਅਸੀਂ ਇੱਕ ਜਗ੍ਹਾ ਤੇ ਰੁਕੇ ਹਾਂ। ਇਹ ਹੈਗਾ ਨਾਰਥ ਅਟਲਾਂਟਿਕ ਓਸ਼ੀਅਨ ਦੇ ਬਿਲਕੁਲ ਕਿਨਾਰੇ ਤੇ ਹਾਂ ਅਸੀਂ ਹੁਣ। ਤੇ ਆਹ ਅਸੀਂ ਏਅਰਪੋਰਟ ਤੇ ਦੇਖੇ ਸੀਗੇ, ਇਹ ਅੰਟਾਰਕਟਿਕਾ 'ਚ ਪਾਏ ਜਾਂਦੇ ਆ ਜਾਂ ਜਾਨਵਰ, ਜਾਂ ਇਹ ਇੱਥੇ ਠੰਡੇ ਬਰਫ਼ ਵਾਲੇ ਥਾਵਾਂ ਤੇ ਰਹਿੰਦੇ ਆ ਇਹ, ਤੇ ਜਿੱਥੇ ਸਾਰਾ ਸਾਲ ਠੰਡ ਪੈਂਦੀ ਹੈ। ਇਹ ਤੁਹਾਨੂੰ ਹੁਣ ਦੇਖਦੇ ਆ, ਆਪਾਂ ਨੂੰ ਦਿਖਦੇ ਆ ਕਿ ਨਾ। ਇਹਦਾ ਨਾਮ ਹੈਗਾ ਜੀ ਬਲੈਕ ਬੀਚ ਤੇ ਇਸ ਬੀਚ ਦਾ ਨਾਮ ਵੀ ਬਲੈਕ ਬੀਚ। ਤੇ ਇੱਕ ਆਹ ਜਗ੍ਹਾ ਮਸ਼ਹੂਰ ਹੈ ਇੱਥੇ, ਜਿਹਦੇ ਕਰਕੇ ਲੋਕ ਇਹਨੂੰ ਦੇਖਣ ਆਉਂਦੇ। ਆਈਸਲੈਂਡ ਇਹੋ ਜਿਹੀ ਧਰਤੀ ਹੈ ਤੇ ਇੱਥੇ ਵੀ ਕਲਿਫਸ ਬਣੇ ਹੋਏ ਆ ਸਾਰੇ। ਤੇ ਹੁਣ ਅੱਗੇ ਚੱਲੀਏ ਜੀ। ਆਹ ਸਾਰਾ ਪਹਾੜ ਹੈ ਤੇ ਕਲਿਫ ਬਣਿਆ ਹੋਇਆ ਹੈਗਾ। ਤੁਸੀਂ ਦੇਖੋ ਕਿੰਨੀ ਗ੍ਰੀਨਰੀ ਕਿੰਨੀ ਹੈ। ਇਹ ਸਾਹਮਣੇ ਮੈਨੂੰ ਲੱਗਦਾ ਅਲਰਟ ਜਾਰੀ ਕੀਤਾ ਹੋਇਆ ਹੈਗਾ। ਤੇ ਆਪਣੇ ਏਸ਼ੀਅਨ ਕੰਟਰੀਜ਼ ਤਾਂ ਕਿਤੇ ਕੋਈ ਹੁੰਦੀ ਨਹੀਂ, ਸ਼੍ਰੀਲੰਕਾ, ਬੰਗਲਾਦੇਸ਼, ਇੰਡੀਆ, ਤੇ ਇੱਥੇ ਇਸ ਤਰ੍ਹਾਂ ਲਾ ਦਿੰਦੇ ਨੇ।
Do not go into the yellow line.
ਇਹ ਮਤਲਬ ਯੈਲੋ Alert ਹੈਗਾ। ਯੈਲੋ ਤੇ ਤੁਸੀਂ ਆਪਣੇ ਰਿਸਕ ਤੇ ਜਾ ਵੀ ਸਕਦੇ, ਨਹੀਂ ਵੀ ਜਾ ਸਕਦੇ। ਗ੍ਰੀਨ ਤੇ ਬਿਲਕੁਲ ਸੇਫ ਹੁੰਦਾ ਤੇ ਰੈੱਡ ਤੇ ਬਿਲਕੁਲ ਵੀ ਨਹੀਂ ਜਾਣਾ, ਮਨਾ ਹੁੰਦਾ ਰੈੱਡ ਤੇ ਜਾਣਾ। ਤੇ ਉਹ ਸਾਹਮਣੇ ਵਾਲੇ ਪਾਸੇ ਸਾਰੀ ਬੀਚ ਆ ਗਈ ਜੀ।
Well, as long as he's with Holly, then I'm not going to worry about it.
ਇਹ ਹੈ ਬਲੈਕ ਸੈਂਡ ਬੀਚ ਜਿਹਦੀ ਮੈਂ ਤੁਹਾਨੂੰ ਗੱਲ ਕਰਦਾ ਸੀ। ਦੁਨੀਆ ਭਰ 'ਚ ਜਿੰਨੀਆਂ ਤੁਸੀਂ ਪਹਿਲਾਂ ਬੀਚਸ ਦੇਖੀਆਂ ਹੋਣਗੀਆਂ, ਬਰਾਊਨ ਸੈਂਡ ਹੁੰਦਾ। ਅੰਡੇਮਾਨ ਨਿਕੋਬਾਰ ਅਸੀਂ ਦੇਖਿਆ ਸੀ, ਉੱਥੇ ਵਾਈਟ ਸੈਂਡ ਸੀਗਾ। ਪਰ ਕਾਲੇ ਰੰਗ ਦੀ ਬੀਚ ਤੁਸੀਂ ਜ਼ਿੰਦਗੀ 'ਚ ਪਹਿਲਾਂ ਕਦੇ ਨਹੀਂ ਦੇਖੀ ਹੋਣੀ। ਇਹਦਾ ਕਾਰਨ ਸਿਰਫ ਇੱਕੋ ਹੀ ਹੈ, ਆਈਸਲੈਂਡ ਜਿਹੜੀ ਧਰਤੀ ਹੈ ਉਹਦੇ ਤੇ ਪੂਰੇ ਤੇ ਜਵਾਲਾਮੁਖੀ ਫਟਦੇ ਆ, ਜਿਹੜੀ ਫਿਰ ਸੁਆਹ ਹੁੰਦੀ ਹੈ ਉਹਦੀ, ਜਵਾਲਾਮੁਖੀ ਦੀ ਰਾਖ ਹੁੰਦੀ ਹੈ ਮਤਲਬ, ਜਾਂ ਇੱਥੇ ਧਰਤੀ ਦੇ ਵਿੱਚ ਵੀ ਮਤਲਬ ਸਮੁੰਦਰ ਦੇ ਵਿੱਚ ਜਿਹੜੀਆਂ ਪਲੇਟਸ ਆ ਉਹ ਟਕਰਾ ਕੇ ਆਪਸ ਵਿੱਚ ਫਟਦੀਆਂ ਰਹਿੰਦੀਆਂ, ਸਮੁੰਦਰ 'ਚ ਵੀ ਜਵਾਲਾਮੁਖੀ ਨਿਕਲਦਾ ਰਹਿੰਦਾ ਗੱਲ, ਤੇ ਉਹਦੇ ਕਰਕੇ ਕਿਨਾਰੇ ਤੇ ਆ ਜਾਂਦਾ ਸਾਰਾ ਕੁਝ। ਇਹ ਟੋਟਲੀ ਤੁਹਾਨੂੰ ਬਲੈਕ ਸੈਂਡ ਮਿਲੂਗੀ ਸਾਰੀ ਦੀ ਸਾਰੀ। ਤੇ ਹੁਣ ਤੁਹਾਨੂੰ ਨੇੜਿਓਂ ਦਿਖਾਉਂਦੇ ਆ। ਇਹ ਦੇਖੋ, ਜਿੰਨੀ ਬੀਚ ਤੁਹਾਨੂੰ ਦਿਖ ਰਹੀ ਹੈ, ਤੁਹਾਨੂੰ ਥੱਲੋਂ ਚੱਕ ਕੇ ਵੀ ਥੋੜਾ ਜਿਹਾ ਜਿਹੜਾ ਰੇਤਾ ਮੈਂ ਦਿਖਾ ਦੇਣਾ, ਸਾਰੀ ਬਲੈਕ ਸੈਂਡ ਹੈ ਤੇ ਨਾਲ ਇਹੋ ਜਿਹੇ ਵੱਟੇ। ਇਹ ਆਹ ਦੇਖੋ, ਆਹ ਸੈਂਡ ਹੈ, ਬਜਰੀ ਜੀ ਟਾਈਪ ਹੈ ਇਹ, ਤੇ ਜਿਵੇਂ ਲਾਵਾ ਨਿਕਲਿਆ ਹੁੰਦਾ ਨਾ, ਲਾਵੇ ਦੀ ਬਣੀ ਹੋਈ ਹੈ ਸਾਰੀ ਇਹ। ਬਸ ਲਾਵੇ ਦੀ ਮੋਟੇ ਪੱਥਰ ਬਣ ਜਾਂਦੇ ਆ। ਤੇ ਇਸੇ ਚੀਜ਼ ਤੋਂ ਸ਼ਾਇਦ ਆਹ ਬਣਿਆ ਹੋਵੇ ਇੱਧਰ। ਇਹ ਅਸੀਂ ਦੇਖ ਕੇ ਆਏ ਸੀਗੇ ਇਦੋਂ ਪਹਿਲਾਂ ਆਇਰਲੈਂਡ ਦੇ ਵਿੱਚ, ਇਹਦਾ ਨਾਮ ਸੀਗਾ ਗੈਂਟਸ ਕਾਊਜ਼ਵੇ, ਤੇ ਉੱਥੇ ਲੋਕ ਇਹਨੂੰ ਦੇਖਣ ਜਾਂਦੇ ਨੇ ਸਪੈਸ਼ਲੀ। ਓਏ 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 ਓਏ, ਇੰਨਾ ਸਮੁੰਦਰ ਤੇਜ਼ ਹੈ,
ਰਿਪਨ, ਤਾਂ ਹੀ ਉਹਨਾਂ ਨੇ ਔਰੇਂਜ ਅਲਰਟ ਦਿੱਤਾ।
ਐਟਲਾਂਟਿਕ ਓਸ਼ੀਅਨ ਹੈ ਇਹ, ਦੁਨੀਆ ਦਾ ਸਭ ਤੋਂ ਡੂੰਘੇ ਸਮੁੰਦਰਾਂ ਚੋਂ ਇੱਕ ਨੇ ਇਹ, ਪੈਸੀਫਿਕ ਤੇ ਐਟਲਾਂਟਿਕ। ਇਧਰਲੇ ਪਾਸੇ ਜੇ ਸਿੱਧਾ ਜਾਓਗੇ ਨਾ, US ਤੇ ਕੈਨੇਡਾ ਦੋਵੇਂ ਕੰਟਰੀ ਹੈ, ਸਿੱਧਾ ਐਟਲਾਂਟਿਕ ਦੇ ਪਰਾਂ ਵਾਲੇ ਪਾਸੇ, ਜਮਾ ਨੱਕ ਦੀ ਸੇਧ ਨੇ ਇੱਥੋਂ।
ਮੈਂ ਕਿਹਾ ਤਾਂ ਹੀ ਉਹਨਾਂ ਨੇ ਔਰੇਂਜ ਯੈਲੋ ਅਲਰਟ ਦਿੱਤਾ।
ਹਾਂਜੀ,
ਜੇ ਆਪਾਂ ਮਤਲਬ ਕੋਲੇ ਜਾਵਾਂਗੇ, ਰੋੜ ਕੇ ਲੈ ਜਾਊ ਵਿੱਚ।
ਤਾਂ ਹੀ ਆ, ਹਵਾਵਾਂ ਵਾਲੀਆਂ ਤੇਜ਼ ਆ ਨਾ, ਤਾਂ ਕਰਕੇ ਆ।
ਹੂੰ।
ਤੇ ਖੁਸ਼ੀ, ਆਪਾਂ ਸਕਾਟਲੈਂਡ 'ਚ ਐਗਜ਼ੈਕਟਲੀ ਆਹੀ ਦੇਖਿਆ ਸੀ ਨਾ, ਹਨਾ?
ਸਕਾਟਲੈਂਡ 'ਚ, ਹਾਂਜੀ।
ਸਕਾਟਲੈਂਡ, ਆਇਰਲੈਂਡ 'ਚ, ਆਇਰਲੈਂਡ ਸੀ, ਮੈਂ ਭੁੱਲ ਗਿਆ ਸਕਾਟਲੈਂਡ।
ਆਇਰਲੈਂਡ 'ਚ ਦੇਖਿਆ ਸੀ।
ਆਹ ਦੇਖੋ, ਇਹ ਕੁਦਰਤ ਨੇ ਆਪ ਬਣਾਇਆ ਹੋਇਆ ਆਪ ਹੀ, ਤਰਾਸ਼ ਤਰਾਸ਼ ਹਵਾ ਨੇ, ਪਾਣੀ ਨੇ, ਪਤਾ ਨਹੀਂ ਛੱਲਾਂ ਨੇ ਕਿਵੇਂ ਤਰਾਸ਼ ਤਰਾਸ਼ ਬਣਿਆ ਹੋਣਾ ਇਹ।
ਬੈਲਫਾਸਟ ਤੋਂ ਗਏ ਸੀ ਆਪਾਂ ਨਾ।
ਉਹ ਜਗ੍ਹਾ ਤੱਕ ਜਾਂਦੇ ਨੇ ਲੋਕ, ਉੱਥੇ ਜਾ ਕੇ ਆਉਂਦੇ ਆ। ਪੰਜਾਬੀ 'ਚ ਨਾ ਆਪਣੇ ਜਿਹੜਾ ਸੁਣਦੇ ਹੁੰਦੇ ਆ ਜਾਂ ਕਹਾਵਤ ਆ ਵੀ ਸੱਤ ਸਾਗਰਾਂ ਦਾ ਨਾਂ, ਦੁਨੀਆ ਤੇ ਸੱਤ ਸਮੁੰਦਰ। ਮੈਨੂੰ ਇਹ ਲੱਗਦਾ ਵੀ ਜਿਹੜੇ ਦੁਨੀਆ ਦੇ ਵੱਡੇ ਓਸ਼ੀਅਨਸ ਹੈ ਤੇ ਸੱਤ ਮਹਾਸਾਗਰ, ਉਹਨਾਂ ਨੂੰ ਕਹਿੰਦੇ ਹੋਣਗੇ ਇਹ। ਤੇ ਅਸੀਂ ਹੌਲੀ ਹੌਲੀ ਕਰਕੇ ਸਾਰੇ ਸੱਤ ਸਮੁੰਦਰ ਜਾਂ ਸੈਵਨ ਓਸ਼ੀਅਨਸ ਦੇਖ ਲੈਣੇ। ਨਾਰਥ ਐਟਲਾਂਟਿਕ ਤਾਂ ਇਹ ਪਹਿਲਾਂ ਵੀ ਦੇਖਿਆ ਸੀਗਾ, ਇਹ ਆਇਰਲੈਂਡ, ਸਕਾਟਲੈਂਡ, ਉਹਨਾਂ 'ਚ ਵੀ ਖੁਸ਼ੀ ਇਹੀ ਦਿਖਦਾ ਹੈ ਨਾ, ਤੇ ਆਈਸਲੈਂਡ 'ਚੋਂ ਵੀ ਨਾਰਥ ਐਟਲਾਂਟਿਕ ਹੀ ਦਿਖਦਾ ਹੈਗਾ।
ਹੂੰ। ਹਾਂਜੀ ਹਾਂਜੀ।
ਇੰਨਾ ਕੁ ਜ਼ਿਆਦਾ ਅਗਰੈਸਿਵ ਮਤਲਬ ਓਸ਼ੀਅਨ ਹੈ ਇਹ, ਹਵਾ ਇੰਨੀ ਤੇਜ਼ ਵਹਿੰਦੀ ਹੈ।
ਮਤਲਬ ਕਚੀਚੀਆਂ ਲੈ ਲੈ ਆਉਂਦਾ ਹੈ।
ਹਾਂਜੀ, ਕਚੀਚੀਆਂ ਲੈ ਲੈ ਆਉਂਦਾ ਹੈਗਾ, ਤੇ ਤਾਂ ਹੀ ਕਰਕੇ ਇਹਨੂੰ ਇੰਨਾ ਖਤਰਨਾਕ ਮੰਨਿਆ ਜਾਂਦਾ ਇਹਦੇ ਵਿੱਚ ਦੀ ਟਰੈਵਲ ਕਰਨਾ ਜਾਂ ਹੋਰ, ਹਨਾ। ਸ਼ਾਇਦ ਜਿਹੜਾ ਟਾਈਟੈਨਿਕ ਡੁੱਬਿਆ ਸੀਗਾ, ਉਹ ਵੀ ਇਹਨਾਂ ਦੋਨਾਂ ਚੋਂ ਇੱਕ 'ਚ ਡੁੱਬਿਆ, ਜਾਂ ਪੈਸੀਫਿਕ 'ਚ ਜਾਂ ਐਟਲਾਂਟਿਕ 'ਚ। ਇੱਕ ਵਾਰੀ ਜੇ ਬੰਦੇ ਨੂੰ ਇਹ ਵਿੱਚ ਲੈ ਗਿਆ, ਮੈਨੂੰ ਲੱਗਦਾ ਬਾਹਰ ਆਉਣ ਦੇਊ ਦੁਬਾਰਾ। ਇੱਥੇ ਤੱਕ ਹੀ ਸੀਗਾ ਜੀ ਲਾਸਟ 'ਚ, ਇੱਥੇ ਤੱਕ ਹੀ ਅਸੀਂ ਆ ਸਕਦੇ ਸੀਗੇ। ਮੇਰਾ ਮਨ ਸੀਗਾ ਵੀ ਅਸੀਂ ਉਹ ਜਗ੍ਹਾ ਤੇ ਜਾਂਦੇ, ਉੱਥੇ ਨੇੜੇ। ਉਹ ਹੋ ਹੋ, ਦੇਖੋ ਇੱਕਦਮ ਕਿਵੇਂ ਥੱਲੇ ਬਹਿ ਜਾਂਦਾ। ਖੁਸ਼ੀ, ਮੈਂ ਕਿਹਾ ਜੇ ਵਿੱਚ ਬੰਦਾ ਹੈ ਬੀਚ ਤੇ ਜਿਵੇਂ ਚੱਲ ਜੇ, ਬਾਹਰ ਤਾਂ ਨਹੀਂ ਆਉਂਦਾ ਦੁਬਾਰੇ,
ਹਾਂ। ਨੈਵਰ ਐਵਰ।
ਲੱਗਦਾ ਤੁਹਾਨੂੰ?
ਆਹ ਦੇਖੋ ਕਿੰਨੀ ਹਾਈਟ ਤੇ ਖੜੇ, ਇੱਥੇ ਤੱਕ ਵੀ ਆਉਂਦਾ ਹਨਾ ਇਹ।
ਬਹੁਤ ਬਹੁਤ ਜ਼ਿਆਦਾ ਭੈੜਾ ਹੈਗਾ।
ਹਾਂ।
ਦੇਖੋ, ਆਹ ਦੇਖੋ,
ਆ ਇੱਥੇ ਤੱਕ ਆ ਜਾਂਦਾ, ਕਿੰਨਾ ਉੱਚਾ ਨਾਲੇ ਇੱਥੋਂ ਇਹ।
ਸਹੀ ਹੈ। ਚਲੋ ਵਾਪਸ ਚੱਲਦੇ ਹਾਂ, ਇੱਧਰ ਤਾਂ ਕੋਈ ਵੀ ਨਹੀਂ ਆ ਰਿਹਾ।
ਆਪਾਂ ਉਹ ਪੰਛੀ ਨਹੀਂ ਦੇਖਣੇ ਸੀ।
ਪੰਛੀ ਉਹ ਪਿੱਛੋਂ ਦਿਖਦੇ ਆ ਮੈਨੂੰ ਲੱਗਦਾ, ਸ਼ਾਇਦ ਜੇ ਦਿਖਣਗੇ, ਇੱਥੇ ਤਾਂ ਹੈ ਨਹੀਂ। ਪੰਛੀ ਉੱਡ ਕੇ ਚੋਗਾ ਚੁੱਗਾ ਲੈਣ ਗਏ ਹੋਏ ਆ, ਸ਼ਾਮ ਨੂੰ ਘਰਾਂ ਨੂੰ ਆਉਂਦੇ ਨੇ ਇੱਥੇ।
ਓਹੋ, ਮੈਂ ਤਾਂ ਉਹਨਾਂ ਕਰਕੇ ਆਈ ਸੀ ਇੱਧਰ।
ਚਲੋ ਅੱਗੋਂ ਦੇਖਦੇ ਆ, ਉਹ ਉੱਪਰ ਪਹਾੜ ਤੇ ਬੈਠੇ ਆ, ਸ਼ਾਇਦ ਉੱਡੀ ਜਾਂਦੇ ਉੱਪਰ। ਖੜਕਾ ਸੁਣਿਆ ਇਹਦਾ?
ਜਿਹੜੇ ਇੱਥੋਂ ਦੇ ਮਸ਼ਹੂਰ ਪੰਛੀ ਨੇ ਨਾ, ਉਹ ਇੱਥੇ ਹੀ ਨੇ ਤੇ ਮਤਲਬ ਬਹੁਤ ਉੱਚੇ ਬੈਠਦੇ ਆ। ਅਸੀਂ ਦੇਖ ਸਕਦੇ ਆ ਪਰ ਤੁਹਾਨੂੰ ਨਹੀਂ ਦਿਖਾ ਸਕਦੇ। ਤੇ ਦੇਖੋ, ਬਹੁਤ ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ ਆ ਤੇ ਕੈਮਰੇ ਚੱਕੀ ਬੈਠੇ ਆ ਵੀ ਆਉਣ ਤੇ ਅਸੀਂ ਉਹਨਾਂ ਦੇ ਵੀਡੀਓਜ਼ ਲਈਏ। ਤੇ ਕੁਦਰਤ ਨੇ ਨਾ ਹਰੇਕ ਚੀਜ਼ ਦੀ ਇੱਕ ਡਿਫਰੈਂਟ ਵੈਲਿਊ ਕੀਤੀ ਹੁੰਦੀ ਆ। ਜਿਵੇਂ ਠੰਡੇ ਮੌਸਮ 'ਚ ਰਹਿੰਦੇ ਆ ਤੇ ਇੱਥੇ ਹੀ ਪਾਏ ਜਾਂਦੇ ਆ, ਹਨਾ, ਕਿਉਂਕਿ ਇਹਨਾਂ ਦੇ ਰਹਿਣ ਲਈ ਜਿਹੜੀ ਜਗ੍ਹਾ ਸਫੀਸ਼ੀਐਂਟ ਆ ਉਹ ਇੱਥੇ ਹੀ ਆ, ਮਤਲਬ ਇੱਥੋਂ ਦਾ, ਹਾਂਜੀ, ਅਨੁਕੂਲ ਆ ਇਹਨਾਂ ਦੇ ਲਈ।
ਹਾਂਜੀ, ਮੌਸਮ ਇੱਥੋਂ ਦਾ ਅਨੁਕੂਲ ਆ। ਤੇ ਆਹ ਤੁਹਾਨੂੰ ਦਿਖਾਉਨੇ ਆ ਅੱਗੇ, ਆਹ ਦੇਖਿਓ ਕਿਵੇਂ ਕੈਮਰੇ ਲੈ ਲੈ ਫੋਟੋ ਖਿੱਚੀ ਜਾਂਦੇ ਆ। ਉਹ ਥੱਲੇ ਆਉਂਦੇ ਨਹੀਂ ਹੈਗੇ। ਉਹ ਦੇਖੋ, ਥੋੜੇ ਜਿਹੇ ਦਿਖਾ ਦਿੰਦਾ ਤੁਹਾਨੂੰ ਜੇ ਦਿਖਦੇ ਆ। ਉੱਪਰ ਉੱਡਦੇ ਦਿਖਦੇ ਹੋਣਗੇ ਤੁਹਾਨੂੰ। ਇੱਕ ਪਹਾੜਾਂ ਦਾ ਕਲਰ ਇਹੋ ਜਿਹਾ ਇੱਥੋਂ ਦਿਖ ਨਹੀਂ ਰਹੇ।
ਹੂੰ
ਤੇ ਇਹੋ ਜਿਹੀਆਂ ਗੁਫਾਵਾਂ ਇਹ ਬੀਚ ਤੇ ਬਹੁਤ ਬਣੀਆਂ ਹੋਈਆਂ। ਤੇ ਆਹ ਦੇਖੋ, ਆਪਣੇ ਆਪ 'ਚ ਇੱਕ ਨਾ ਅਜੂਬਾ ਯਾਰ, ਇਹ ਕਿੰਨੀ ਸੋਹਣੀ ਬਣੀ ਹੈ ਯਾਰ, ਹਨਾ।
ਹੂੰ ਉਹੀ ਗੱਲ ਜਿਵੇਂ ਆਪਾਂ ਹਮੇਸ਼ਾ ਕਰਦੇ ਨੇ, ਹਰੇਕ ਧਰਤੀ ਕੁਛ ਨਾ ਕੁਛ ਸਪੈਸ਼ਲ ਲੈ ਕੇ ਹੁੰਦੀ ਹੈ ਨਾ।
ਹਾਂਜੀ, ਇਹਦੀ ਸਪੈਸ਼ਲਟੀ ਇਹ ਆ, ਆਪਣੇ ਇਹੋ ਜਿਹੀਆਂ ਥਾਵਾਂ ਸਾਧੂਆਂ ਨੇ ਤੇ ਉਹ ਧੂਣੇ ਲਾ ਲਾ ਕਾਲੀਆਂ ਕੀਤੀਆਂ ਹੁੰਦੀਆਂ ਨੇਗੀਆਂ। ਇੱਥੇ ਇਹ ਨੈਚੁਰਲੀ ਇਸ ਤਰ੍ਹਾਂ ਹੈਗੀ। ਤੇ ਬਾਕੀ ਐਂ ਲੱਗਦਾ ਉੱਪਰਲੇ ਪਾਸੇ ਜਿਵੇਂ ਖੁਸ਼ੀ ਮਖਿਆਲ ਦੇ ਛੱਤੇ ਨਹੀਂ ਬਣਾਏ ਹੁੰਦੇ ਹਨਾ, ਜਿਵੇਂ ਮੱਖੀਆਂ ਨੇ ਬਣਾਏ ਹੁੰਦੇ ਆ।
ਹੂੰ ਪਰ ਇਹ ਨੈਚੁਰਲ ਹੈ।
ਕੁਦਰਤੀ ਹੈ ਯਾਰ। ਤੁਸੀਂ ਦੇਖੋ, ਕੁਦਰਤ ਨੇ ਹਰੇਕ ਧਰਤੀ ਨੂੰ ਇੱਕ ਵੱਖੋ ਵੱਖ ਰੰਗ ਦਿੱਤੇ ਆ ਨਾ, ਕਿਤੇ ਕੀ ਹੈ, ਕਿਤੇ ਕੀ ਹੈ। ਉਹਦੀਆਂ ਘੜਤਾਂ ਬੁਣਤਾਂ ਨੇ ਤੇ ਉਹਦੀਆਂ ਘੜਤਾਂ ਬੁਣਤਾਂ ਕਰਕੇ ਲੋਕ ਜਾਂ ਦੁਨੀਆ 'ਚ ਦੇਖਣ ਆਉਂਦੇ ਆ, ਜਿਵੇਂ ਪੰਛੀ ਦੇਖਣ ਆਉਂਦੇ ਆ। ਆਹ ਸਪੈਸ਼ਲ ਬੀਚ ਹੀ ਇਸ ਕਰਕੇ ਸਾਰੀ ਬਲੈਕ ਹੈ, ਤਾਂ ਕਰਕੇ ਲੋਕ ਦੇਖਣ ਆਉਂਦੇ ਆ।
ਹਰੇਕ ਧਰਤੀ ਨੂੰ ਮਤਲਬ ਡਿਫਰੈਂਟ ਡਿਫਰੈਂਟ ਵੈਲਿਊਜ਼ ਦਿੱਤੀਆਂ ਨੇ।
ਹਾਂਜੀ,
ਜਿਵੇਂ ਆਪਣੇ ਪੰਜਾਬ ਕੋਲੇ ਮਤਲਬ ਜਰਖੇਜ ਧਰਤੀ ਆ, ਆਪਣੇ ਫਸਲਾਂ ਉਗਦੀਆਂ ਨੇ।
ਜ਼ਮੀਨ ਹੈ, ਜ਼ਰਖੇਜ਼ ਜ਼ਮੀਨਾਂ, ਫਸਲਾਂ ਹੁੰਦੀਆਂ। ਮੈਨੂੰ ਲੱਗਦਾ ਹੋਰ ਕਿਤੇ ਦੁਨੀਆ 'ਚ ਇਸ ਤਾਂ ਹਜੇ ਤੱਕ ਤਾਂ ਦੇਖਿਆ ਨਹੀਂ।
ਕਿਉਂਕਿ ਪੰਜਾਬ ਦੀ ਵੀ ਫਰਵਰੀ, ਜਨਵਰੀ ਫਰਵਰੀ ਮਹੀਨੇ ਦੀ ਰੁੱਤ ਕਿੱਡੀ ਸੋਹਣੀ ਹੁੰਦੀ ਹੈ ਜਦੋਂ ਸਰੋਂ ਦੇ ਫੁੱਲ ਨਹੀਂ ਹਾਂ।
ਸਰੋਂ ਖਿੜਦੀਆਂ ਨੇ, ਹਾਂ, ਉਹ ਦੇਖਣ ਵਾਲੀ ਹੈ, ਲੋਕ ਉਹਨੂੰ ਦੇਖਣ ਆਉਂਦੇ ਆ।
ਹੂੰ
ਹੁਣ ਅਸੀਂ ਇੱਥੋਂ ਨਿਕਲ ਰਹੇ ਹਾਂ ਵਾਪਸ ਤੇ ਅਗਲੇ ਪਾਸੇ ਨਾ ਇੱਥੇ ਟਾਊਨ ਆਊਗਾ, ਨਿੱਕਾ ਜਿਹਾ ਪਿੰਡ ਵਿਕ, ਇਹਦੇ ਪਰਾਂ ਵਾਲੇ ਪਾਸੇ, ਆਹ ਪਹਾੜ ਦੇ ਇੱਧਰਲੇ ਪਾਸੇ ਆ। ਤੇ ਉੱਥੇ ਚੱਲਦੇ ਆ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ। ਧਿਆਨ ਨਾਲ ਬੈਠਿਓ, ਧਿਆਨ ਨਾਲ।
ਉਹ ਆ
ਇਹ ਟਾਕੇ ਲੈ ਇੱਧਰ ਫੜਾਓ ਹੱਥ ਦੇ, ਇੱਕ ਮੈਂ ਖਿੱਚਦਾ ਇੱਥੇ।
ਆ
ਔਖਾ ਟਾਸਕ ਆ,
ਹਵਾ ਉਧਰ ਨੂੰ ਪੈ ਰਹੀ ਹੈ ਨਾ।
ਹਵਾ ਬਹੁਤ ਜ਼ਿਆਦਾ ਯਾਰ, ਅੱਜ ਤਾਂ ਨਜਾਇਜ਼ ਹੀ ਆ।
ਓ ਮਾਈ ਗੋਡ।
ਪਿੰਡ ਦੇ ਬਾਹਰ-ਬਾਹਰ ਇੱਕ ਉੱਚੀ ਜਗ੍ਹਾ ਹੈਗੀ ਤੇ ਇੱਥੇ ਆ ਕੇ ਅਸੀਂ ਹੁਣ ਰੁਕੇ ਆ। ਤੇ ਉੱਪਰਲੇ ਪਾਸੇ ਇੱਥੇ ਇੱਕ ਚਰਚ ਬਣਿਆ ਹੋਇਆ, ਇੱਕ ਕਬਰਸਤਾਨ ਬਣਿਆ ਹੋਇਆ ਹੈਗਾ। ਮਤਲਬ ਵਿਊ ਪੁਆਇੰਟ ਆ ਇਹ ਪਿੰਡ ਦਾ। ਪਿੰਡ ਹੋਣਾ ਸ਼ਾਇਦ ਜਿਹਦਾ ਨਾਮ ਲੈਂਦੇ ਸੀਗੇ। ਤੇ ਦਿਖਾਉਂਦੇ ਆ ਤੁਹਾਨੂੰ ਬਿਲਕੁਲ ਨੇੜੇ ਜਾ ਕੇ।
ਇੱਥੇ ਪ੍ਰੋਪਰ ਪਿੰਡ ਨਹੀਂ ਹੈਗੇ ਨਾ ਰਿਪਨ?
ਹਾਂਜੀ, ਪ੍ਰੋਪਰ ਤਾਂ ਹੈ ਨਹੀਂ ਗੇ। ਇੱਥੇ ਕੀ ਆ,
ਜਿਵੇਂ ਆਪਾਂ ਅੱਗੇ ਦੇਖਦੇ ਹੁੰਦੇ ਆ ਵੀ ਪ੍ਰੋਪਰ ਪਿੰਡ ਹੁੰਦੇ ਨੇ ਤੇ ਪਿੰਡਾਂ ਦੀ ਵਾਈਬ ਆਉਂਦੀ ਆ।
ਇੱਥੇ ਇੱਕ ਤਾਂ ਹਸਪਤਾਲ ਹੋਊਗਾ, ਪੈਟਰੋਲ ਪੰਪ ਹੋਊਗਾ ਤੇ ਹੋਟਲ ਹੋਟਲ ਹੋਣਗੇ।
ਹਾਂਜੀ, ਬਸ ਮੇਨ ਜਿਵੇਂ ਲੋਕ ਇੱਥੇ ਜ਼ਿਆਦਾ ਰੋਡ ਟ੍ਰਿਪ ਕਰਦੇ ਆ ਨਾ, ਉਹਨਾਂ ਦੇ ਰਹਿਣ ਸਹਿਣ ਲਈ ਬਸ ਹੋਟਲ, ਉਹ ਹਿਸਾਬ ਦੇ ਬੰਦੋਬਸਤ ਨੇ ਇੱਥੇ, ਹਨਾ।
ਹਾਂਜੀ, ਆ ਫੈਸਿਲਿਟੀ ਉਹਨਾਂ ਨੂੰ ਦੇਣ ਲਈ। ਪਿੰਡ ਬਸ ਹੁੰਦਾ ਇਹੀ ਆ, ਤੇ ਇੱਥੇ ਵੀ ਹੋਪ ਸੋ ਮੈਨੂੰ ਲੱਗਦਾ ਆਹੀ ਕੁਛ ਹੋਊਗਾ। ਤੇ ਚਾਰ ਕੁ ਹੋਟਲ ਬਣੇ ਹੋਣਗੇ ਤੇ ਜਾਂ ਰੈਸਟ ਏਰੀਆ ਬਣਿਆ ਹੋਊਗਾ, ਗਰੋਸਰੀ ਸਟੋਰ ਜਿਵੇਂ ਉਹ ਤਾਂ ਦਿਖ ਰਿਹਾ ਸਾਹਮਣੇ, ਬਹੁਤ ਵੱਡਾ ਗਰੋਸਰੀ ਸਟੋਰ ਆ ਉਹ।
ਜਾਂ ਗਰੋਸਰੀ ਸਟੋਰ ਹੋ ਗਏ।
ਅਸੀਂ ਇੱਧਰਲੇ ਪਾਸਿਓਂ ਆਏ ਆ, ਉਹ ਸਾਹਮਣੇ ਦਿਖ ਰਹੇ ਸੀ ਨਾ ਜਿਹੜੇ ਦੇਖਣ ਗਏ ਸੀ ਆਪਾਂ, ਉਹ ਸਮੁੰਦਰ 'ਚ ਖੜੇ, ਉਹਦੇ ਪਰਾਂ ਪਹਿਲਾਂ ਪਹਾੜ ਦੇ ਪਰਾਂ ਵਾਲੇ ਪਾਸੇ ਸੀ, ਹੁਣ ਇੱਧਰਲੇ ਪਾਸੇ।
ਜਿਵੇਂ ਲੋਕ ਹੂੰ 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 ਹੂੰ
ਮਤਲਬ ਕਿੰਨਾ ਖੁਸ਼ੀ 7-8 ਕਿਲੋਮੀਟਰ ਹੀ ਆਏ ਆ, ਹਨਾ?
ਹਾਂਜੀ ਹਾਂਜੀ, ਇੰਨਾ ਕੀ ਹੈ ਬਸ। ਹੂੰ।
ਹਾਂ, 7-8 ਕਿਲੋਮੀਟਰ ਆਏ ਆ ਜੀ। ਉੱਪਰਲੇ ਪਾਸੇ ਆ ਕੇ ਕੁਝ ਜ਼ਿਆਦਾ ਨਹੀਂ ਹੈਗਾ, ਵਿਊ ਪੁਆਇੰਟ ਹੈ ਸਿਰਫ ਇਹ। ਉੱਪਰਲੇ ਪਾਸੇ ਨਾ ਸਾਨੂੰ ਇੱਥੋਂ ਵੀ ਬੀਚ ਦਿਖ ਰਹੀ ਹੈ ਤੇ ਜਿਹੜੀ ਪਿੰਡ ਦੀ ਹੈਗੀ, ਤੇ ਉਹ ਹੁਣ ਅਸੀਂ ਬੀਚ ਤੇ ਚੱਲਦੇ ਹਾਂ, ਉਹ ਬਿਲਕੁਲ ਲਾਸਟ ਤੇ ਹੈਗਾ ਤੇ ਉਹ ਦਿਖਾਉਂਦੇ ਆ। ਉਸ ਤੋਂ ਬਾਅਦ ਚ ਫਿਰ ਹੋਰ ਅੱਗੇ ਜਾਣਾ ਥੋੜਾ ਜਿਹਾ, ਜਿਹੜਾ ਤੁਹਾਨੂੰ ਪਲੇਨ ਦੱਸਿਆ ਸੀਗਾ ਇੱਥੇ ਜਿਹੜਾ ਕ੍ਰੈਸ਼ ਹੋਇਆ ਹੋਇਆ ਹੈਗਾ, ਫਿਰ ਉਹ ਪਲੇਨ ਤੁਹਾਨੂੰ ਦਿਖਾਉਣਾ ਹੈਗਾ।
ਕ੍ਰੈਸ਼ ਹੋ ਗਿਆ ਸੀ।
ਉਸ ਤੋਂ ਬਾਅਦ ਜੇ ਕੁਛ ਆਇਆ ਹੋਰ ਦਿਖਾਵਾਂਗੇ, ਨਹੀਂ ਫਿਰ ਅੱਜ ਦੇ ਵਲੌਗ ਦੀ ਸਮਾਪਤੀ ਕਰਾਂਗੇ। ਬਿਲਕੁਲ ਸਮੁੰਦਰ ਦੇ ਕਿਨਾਰੇ ਤੇ ਪਹੁੰਚ ਗਏ। ਇਹਨੂੰ ਬੋਲਦੇ ਆ ਬਿਕ ਮਿਰਦਿਆਲ ਸਮਥਿੰਗ ਕਰਕੇ ਨਾਮ ਆ।
ਹੂੰ।
ਵਿੰਟਰ 'ਚ ਦੇਖੋ ਯਾਰ ਕਿੰਨਾ ਸਾਰਾ ਬਰਫ਼ ਨਾਲ ਭਰਿਆ ਹੋਇਆ ਪਹਾੜ ਆ। ਸ਼ਾਇਦ ਇੱਧਰ ਸਾਹਮਣੇ ਵਾਲੇ ਪਾਸੇ ਹੋਣਗੇ, ਅੱਜ ਬੱਦਲਵਾਈ ਕਰਕੇ ਦਿਖ ਨਹੀਂ ਰਹੇ। ਸਾਰੇ ਪਹਾੜ ਇਸ ਤਰ੍ਹਾਂ ਲੱਦੇ ਰਹਿੰਦੇ ਆ। ਕੁਛ ਕੁ ਥਾਵਾਂ ਹੁੰਦੀਆਂ ਨੇ ਜਿਨ੍ਹਾਂ ਦੀਆਂ ਗਰਮੀ 'ਚ ਵੀ ਬਿਊਟੀ ਦੇਖਣ ਵਾਲੀ ਤੇ ਵਿੰਟਰ 'ਚ ਵੀ ਦੇਖਣ ਵਾਲੀ ਹੈ। ਕਸ਼ਮੀਰ ਇੰਡੀਆ 'ਚ ਉਹਨਾਂ 'ਚੋਂ ਇੱਕ ਹੈ ਜਿਹਦੇ 2-3 ਮੌਸਮ ਦੇਖਣ ਵਾਲੇ ਆ। ਆਈਸਲੈਂਡ ਦੀ ਵੀ ਵਿੰਟਰ ਵੀ ਦੇਖਣ ਵਾਲੀ ਹੈ ਤੇ ਸਮਰ ਦਾ ਚਲੋ ਹੁਣ ਐਕਸਪਲੋਰ ਕਰ ਹੀ ਰਹੇ ਹਾਂ ਅਸੀਂ।
ਪਰ ਵਿੰਟਰ ਚ ਸਰਵਾਈਵ ਕੌਣ ਕਰੇ ਇੱਥੇ?
ਹੁਣ ਤੋਂ ਐ ਮਤਲਬ ਡਿਸੀਜਨ ਲਿਆ ਹੋਇਆ ਸੀ, ਜਿੰਨੀਆਂ ਦੁਨੀਆ ਦੀਆਂ ਐਕਸਟਰੀਮ ਕੋਲਡ ਪਲੇਸਸ ਹੈ ਨਾ, ਜਿਹਤੇ ਬਹੁਤ ਜ਼ਿਆਦਾ ਠੰਡ ਪੈਂਦੀ ਆ, ਉੱਥੇ ਮੈਂ ਇਕੱਲੇ ਜਾਇਆ ਕਰਨਾ। ਖੁਸ਼ੀ ਤੋਂ ਸਹਾਰੀ ਨਹੀਂ ਜਾਂਦੀ ਠੰਡ, ਬਹੁਤ ਛੇਤੀ ਬਿਮਾਰ ਹੋ ਜਾਂਦੀ। ਜਿਹੜਾ ਇੱਕ ਹਰੇਕ ਬੰਦੇ ਦੀ ਕਪੈਸਿਟੀ ਹੁੰਦੀ ਹੈ ਤੇ ਇੱਕ ਨਾਰਮਲ ਆਪਣਾ ਲਾਈਫ ਹੁੰਦੀ ਹੈ ਨਾ, ਨਾਰਮਲ ਹੈਲਥ ਹੁੰਦੀ ਹੈ, ਪਰ ਖੁਸ਼ੀ ਤਾਂ ਐਕਸਟਰਾ ਹੀ ਪ੍ਰੋਟੈਕਸ਼ਨ ਚਾਹੀਦੀ ਹੁੰਦੀ, ਜਿਵੇਂ ਬੁੜਿਆਂ ਨੂੰ ਬਾਹਲੀ ਠੰਡ ਲੱਗਦੀ ਹੁੰਦੀ, ਉਹ ਕੰਮ ਆ। ਖੁਸ਼ੀ ਮੈਨੂੰ ਲੱਗਦਾ ਯਾਰ ਪਰਾਂ ਵਾਲਾ ਪਾਸਾ ਜ਼ਿਆਦਾ ਸੋਹਣਾ ਸੀ, ਹਨਾ?
ਨਹੀਂ, ਸੇਮ ਹੀ ਆ।
ਨਹੀਂ, ਉਧਰ ਜਿਵੇਂ ਗੁਫਾਵਾਂ ਗੁਫੂਵਾਂ ਬਣੀਆਂ ਹੋਈਆਂ ਸੀ, ਕਿੰਨਾ ਸੋਹਣਾ ਸੀ। ਇਧਰਲੇ ਪਾਸੇ ਤਾਂ ਉਹ ਬਹੁਤ ਦੂਰ ਆ ਉਹ ਜਗ੍ਹਾ ਜਿਹੜੀ ਅਸੀਂ ਦੇਖਣ ਆਏ ਸੀਗੇ।
ਹੂੰ ਹੂੰ। ਦੂਰੋਂ ਦੇਖਣ ਨੂੰ ਲੱਗਦਾ ਸੀਗਾ ਆਪਾਂ ਨੂੰ।
ਹਾਂਜੀ,
ਇੱਥੋਂ ਨਾ 100 ਕਿਲੋਮੀਟਰ ਅੱਗੇ ਹੋਰ ਇੱਕ ਬੀਚ ਆਉਂਦੀ ਆ ਜਿਹਦਾ ਨਾਮ ਹੈਗਾ ਡਾਇਮੰਡ ਬੀਚ।
ਹਾਂਜੀ ਹਾਂਜੀ
ਉੱਥੇ ਮਤਲਬ ਉੱਦਾਂ ਤਾਂ ਨਹੀਂ ਡਾਇਮੰਡ ਹੈਗੇ, ਬਟ ਬਰਫ਼ ਦੇ ਜਿਵੇਂ ਛੋਟੇ ਛੋਟੇ ਟੁਕੜੇ ਨੇ ਉੱਥੇ। ਉਹ ਇਸ ਕਰਕੇ ਨੇ ਕਿਉਂਕਿ ਆਈਸਲੈਂਡ ਹੈ ਜਿਹੜਾ, ਇੱਥੇ ਗਲੇਸ਼ੀਅਰ ਆ ਬਹੁਤ ਜ਼ਿਆਦਾ ਹਨਾ, ਤੇ ਉਹ ਜਦੋਂ ਟੁੱਟਦਾ ਮਤਲਬ ਖਿੱਲਰ ਜਾਂਦਾ, ਖਿੱਲਰ ਕੇ ਨਾ ਉਹ ਡਾਇਮੰਡ ਦੇ।
ਹਾਂਜੀ ਹਾਂਜੀ। ਗਰਮੀਆਂ ਦੇ ਮਹੀਨੇ ਜਿਹੜੇ ਗਲੇਸ਼ੀਅਰ ਆ ਉਹ ਪਿਘਲਣੇ ਸ਼ੁਰੂ ਹੋ ਜਾਂਦੇ, ਫਿਰ ਉਹਦੇ ਐਡੇ ਐਡੇ ਟੋਟੇ ਟੋਟੇ ਬਣ ਜਾਂਦੇ ਆ।
ਹਾਂਜੀ ਹਾਂਜੀ, ਹਾਂ, ਛੋਟੇ ਛੋਟੇ ਟੋਟੇ ਬਣ ਜਾਂਦੇ ਨੇ, ਫਿਰ ਉਹ ਜਮਾ ਐਂ ਲੱਗਦਾ ਵੀ ਡਾਇਮੰਡ ਪਏ ਆ ਬਸ।
ਹਾਂਜੀ, ਉਹ ਵੀ ਲੋਕ ਦੇਖਣ ਜਾਂਦੇ ਆ।
ਹੂੰ ਹੂੰ।
ਆਈਸਲੈਂਡ ਦਾ ਜਿਹੜਾ ਰਿੰਗ ਰੋਡ ਹੈ ਨਾ, ਜਿਹਦੇ ਬਾਰੇ ਤੁਹਾਨੂੰ ਦੱਸਿਆ ਸੀਗਾ, ਤੇ ਜਦੋਂ ਉਹ ਰਿੰਗ ਰੋਡ ਤੇ ਤੁਸੀਂ ਟਰੈਵਲ ਕਰੋਗੇ ਉਦੋਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਮਿਲਣਗੀਆਂ। ਡਾਇਮੰਡ ਬੀਚ ਵੀ ਮਿਲੂਗੀ, ਆਹ ਜਿਹੜੀਆਂ ਅਸੀਂ ਘੁੰਮ ਰਹੇ ਵੀ ਵਿੱਚ ਆਉਣਗੀਆਂ। ਇਸ ਤੋਂ ਬਿਨਾਂ ਜਿਹੜੇ ਗਲੇਸ਼ੀਅਰਸ ਦੀ ਅਸੀਂ ਗੱਲ ਕਰਦੇ ਹਾਂ, ਗਲੇਸ਼ੀਅਰ ਵੀ ਆਉਣਗੇ, ਤੇ ਉਹ ਕਰਨਾ ਚਾਹੀਦਾ ਅਸਲ 'ਚ। ਤੇ ਜੇ ਤੁਹਾਡੇ ਕੋਲ ਟਾਈਮ ਘੱਟ ਹੈ ਤਾਂ ਇੱਕ ਗੋਲਡਨ ਸਰਕਲ ਕਰਕੇ ਵੱਜਦਾ ਇੱਥੇ, ਮਤਲਬ ਗੋਲਡਨ ਸਰਕਲ ਰੂਟ ਜਿਹੜਾ ਅਸੀਂ ਕਰ ਰਹੇ ਹਾਂ ਹੁਣ, ਉਹ ਤਾਂ ਉਹ ਪੱਕਾ ਹੀ ਕਰਨਾ ਚਾਹੀਦਾ। ਜੇ ਰਿੰਗ ਰੋਡ ਵਾਲਾ ਨਹੀਂ ਕਰਨਾ ਤਾਂ ਗੋਲਡਨ ਸਰਕਲ ਵਾਲਾ ਜ਼ਰੂਰ ਕਰੋ।
ਮਤਲਬ ਉਹਦੇ ਬਿਨਾਂ ਵਾਈਬ ਹੀ ਨਹੀਂ ਆਉਂਦੀ ਆਈਸਲੈਂਡ।
ਉਹ 'ਚ ਹਾਂਜੀ, ਉਹਦੇ ਬਿਨਾਂ ਆਈਸਲੈਂਡ ਘੁੰਮਣਾ ਮੰਨਿਆ ਨਹੀਂ ਜਾਂਦਾ ਵੀ ਆਈਸਲੈਂਡ ਤੁਸੀਂ ਘੁੰਮ ਕੇ ਗਏ ਹੋ। ਮਤਲਬ ਗੋਲਡਨ ਸਰਕਲ 'ਚ ਮੇਨ ਮੇਨ ਚੀਜ਼ਾਂ ਤੁਹਾਡੀਆਂ ਤੁਸੀਂ ਟੱਚ ਕਰ ਲੈਂਦੇ ਹੋ, ਵੀ ਜਿਹਦੇ ਕਰਕੇ ਆਈਸਲੈਂਡ ਵਾਟਰਫਾਲਸ ਕਰਕੇ, ਬਲੈਕ ਸੈਂਡ ਬੀਚ ਕਰਕੇ, ਇਹਨਾਂ ਕਰਕੇ ਜਿਹਦੇ ਕਰਕੇ ਜਾਣਿਆ ਜਾਂਦਾ ਹੈਗਾ।
ਲਓ ਜੀ, ਇਸ ਤੋਂ ਬਾਅਦ ਆਪਾਂ ਬ੍ਰੇਕ ਲੈਣਾ ਹੈ ਇੱਥੋਂ ਦੀ ਸਭ ਤੋਂ ਖਾਸ ਜਗ੍ਹਾ ਤੇ, ਜਿੱਥੇ ਪਲੇਨ ਕ੍ਰੈਸ਼ ਹੋਇਆ ਸੀਗਾ। ਤੇ ਡਰਾਈਵਰ ਸਾਹਿਬ ਆਪਣੀ ਗੱਡੀ ਚਲਾਉਣਗੇ ਤੇ ਆਪਾਂ ਮਿਊਜ਼ਿਕ ਇੰਜੋਏ ਕਰਾਂਗੇ, ਗਾਣੇ ਗੁਣੇ ਸੁਣਨੇ ਆ, ਖਾਵਾਂਗੇ ਪੀਵਾਂਗੇ, ਤੇ ਇਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਹੈ।
ਅੱਛਾ
ਸਹੀ ਹੈ ਨਾ?
ਹਾਂਜੀ, ਕਾਰ ਪਾਰਕਿੰਗ ਆ ਗਈ। ਮੇਰੇ ਤਾਂ ਕਦੇ ਕਾਰ ਚੱਕ ਲੋ, ਕਦੇ ਕਾਰ ਖੜਾ ਦੋ, ਇੱਥੇ ਖੜ ਜਾਓ, ਉੱਥੇ ਖੜ ਜਾਓ। ਹੈ
ਪਹਿਲਾਂ ਤੁਸੀਂ ਦੇਖ ਲਓ, ਇਹ ਇੰਡੀਆ ਨਹੀਂ ਹੈਗਾ, ਕਿਹੜੀ ਸਾਈਡ ਖੋਲੀ ਜਾਂਦੇ ਹੋ।
ਓ ਮਾਈ ਗॉड, ਮੈਂ ਹਰ ਵਾਰ ਭੁੱਲ ਜਾਂਦਾ, ਹਰ ਵਾਰ ਭੁਲੇਖਾ ਪੈ ਜਾਂਦਾ ਵੀ ਉਧਰਲੇ ਪਾਸੇ ਆ, ਉਧਰਲੇ ਪਾਸੇ, ਇਧਰਲੇ ਪਾਸੇ ਆਪਣੇ ਵਾਲਾ ਹੁੰਦਾ ਨਾ।
ਭੁਲੇਖਾ ਬਹੁਤ ਪੈਂਦਾ ਹੈ ਨਾ। ਉਹ
ਤੁਸੀਂ ਨਹੀਂ ਕਾਰ ਚਲਾਉਣੀ?
ਆਪਾਂ ਨੂੰ ਉਹੀ ਆਦਤ ਹੈ।
ਚਲੋ ਆ ਜਾਓ,
ਚਲੋ ਚਲੋ, ਰੈਡੀ ਕਰੋ,
ਹੀਟਰ ਹੂਟਰ ਛੱਡਦਾ ਮੈਂ, ਫਿਰ ਆ ਜਿਓ ਮੈਮ ਤੁਸੀਂ। ਚੰਗਾ। ਉਹ ਸਾਹਮਣੇ ਵਾਲੇ ਪਾਸੇ ਨਾ ਸਾਰਾ ਗਲੇਸ਼ੀਅਰ ਹੈ ਤੇ ਉਹ ਗਲੇਸ਼ੀਅਰ ਦੇ ਨੇੜੇ ਜਾਣਾ ਹੁਣ ਬਿਲਕੁਲ ਅਸੀਂ। ਇਹ ਅਸੀਂ ਪਹੁੰਚ ਗਏ ਉਸ ਜਗ੍ਹਾ ਤੇ ਜਿੱਥੇ ਜਿਹੜਾ ਪਲੇਨ ਹੈ ਉਹ ਕ੍ਰੈਸ਼ ਹੋਇਆ ਸੀਗਾ। ਤੇ ਇੱਥੇ ਕਾਰਾਂ ਇੱਥੇ ਤੱਕ ਹੀ ਆਉਂਦੀਆਂ ਤੇ ਕਾਰਾਂ ਇਸ ਤੋਂ ਅੱਗੇ ਅਲਾਊਡ ਨਹੀਂ ਹੈਗੀਆਂ। ਤੇ ਆ ਅੱਗੇ ਸਾਹਮਣੇ ਵਾਲੇ ਪਾਸੇ ਇਹਨਾਂ ਨੇ ਲਾਇਆ ਹੋਇਆ ਹੈਗਾ ਸੇਫਟੀ ਰੂਲਸ ਤੇ ਦੀ ਪਲੇਨ ਰੈਕ ਬਾਏ, ਆਹ ਪਤਾ ਨਹੀਂ ਕੀ ਆਈਸਲੈਂਡ ਦੇ ਬਾਹਲੀ ਔਖੀ ਲੈਂਗੁਏਜ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ। ਬਾਈ ਹਾਰਨ ਮਾਰੀ ਜਾਂਦਾ, ਇਹ ਕਹਿੰਦਾ ਚਲੋ ਜੇ ਜਾਣਾ। ਇਹਦੇ ਪੈਸੇ ਲੈਂਦੇ ਆ, ਵੈਸੇ ਤੁਰ ਕੇ ਵੀ ਜਾ ਸਕਦੇ ਹੋ ਤੁਸੀਂ। ਤੇ ਇਹਦਾ ਇੱਕ ਜਾਣੇ ਦਾ 3200 ਰੁਪਇਆ ਥਾ, ਸਾਡਾ ਦੋ ਜਣੇ ਦਾ 6400 ਰੁਪਇਆ ਲੈਣਗੇ। ਇਹਦੇ 'ਚ ਹੁਣ ਸਾਨੂੰ ਲੈ ਕੇ ਜਾਣਗੇ 4 ਕਿਲੋਮੀਟਰ ਇੱਥੋਂ ਇੱਧਰ ਸਮੁੰਦਰ 'ਚ, 4 ਕਿਲੋਮੀਟਰ ਦੂਰ ਖਾਲੀ ਜਗ੍ਹਾ 'ਚ। ਆ ਜਾਓ, ਲੈ ਵੀ ਕਰੀਏ ਸਫ਼ਰ ਸ਼ੁਰੂ।
ਲੌਕ ਕਰ ਦੋ।
ਮੈਂ ਕਿਹਾ ਤੁਰ ਕੇ ਇੰਨੀ ਦੂਰ ਕਿੱਥੇ ਜਾਵਾਂਗੇ, 4 ਕਿਲੋਮੀਟਰ ਤਾਂ ਬਾਹਲਾ ਹੁੰਦਾ।
Hello, hi, we need to pay first.
front ਤੇ ਹੀ ਬੈਠ ਗਿਆ ਮੈਂ। hello.
Okay, yeah, thank you. Totally off road ਆ ਯਾਰ ਇਹ ਤਾਂ ਸਾਰੇ ਦਾ ਸਾਰਾ।
ਤਾਂ ਹੀ ਬੱਸ ਵੀ ਉਹੋ ਜਿਹੀ ਆ।
Okay, Shah Rukh Khan is filming us.
Shahrukh Khan.
Okay, my friends, I'll tell you the story about the plane and why this became so popular. Is not.
15 ਕੁ ਮਿੰਟ ਦੇ ਬਾਅਦ ਸਾਨੂੰ ਇੱਕ ਵਿਰਾਨ ਜਿਹੀ ਸੁੰਨਸਾਨ ਜਗ੍ਹਾ ਤੇ ਲਿਆ ਕੇ ਇਹਨੇ ਤਾਰਤਾ। ਤੇ ਪੈਦਲ ਤਾਂ ਸੱਚੀ ਬਹੁਤ ਜ਼ਿਆਦਾ ਵਾਕ ਸੀ ਯਾਰ, 4 ਕਿਲੋਮੀਟਰ ਕਹਿੰਦੇ ਆ ਤੇ 1 ਘੰਟੇ ਤੋਂ ਉੱਪਰ ਲੱਗ ਜਾਂਦਾ ਕਹਿੰਦੇ, ਇੰਨੀ ਵਾਕ ਆ। ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ ਇੱਥੇ ਤੇ ਇੱਥੋਂ ਵੀ ਸਾਨੂੰ ਥੋੜ੍ਹਾ ਜਿਹਾ ਪੈਦਲ ਤੁਰ ਕੇ ਜਾਣਾ ਪੈਣਾ ਜਿੱਥੇ ਉਹ ਪਲੇਨ ਅੱਜ ਵੀ ਉਸੇ ਸਿਚੁਏਸ਼ਨ 'ਚ ਆਉਂਦੇ ਆਉਂਦੇ ਇਹਨੇ ਸਾਨੂੰ ਸਮਝਾਇਆ, ਉਸੇ ਸਿਚੁਏਸ਼ਨ 'ਚ ਖੜ੍ਹਾ ਜਿਵੇਂ ਉਹ ਲੈਂਡ ਹੋਇਆ ਸੀ ਇੱਥੇ, ਮਤਲਬ ਜਿਵੇਂ ਉਤਰਿਆ ਸੀਗਾ। ਲੈਂਡ ਤਾਂ ਕੀ ਹੋਇਆ, ਕ੍ਰੈਸ਼ ਹੋਇਆ ਸੀ ਬੇਸਿਕਲੀ। US navy ਦਾ ਪਲੇਨ ਸੀ ਸਾਰਾ, ਸਾਨੂੰ ਆਉਂਦੇ ਹੋਏ ਇਹ 'ਚ ਸਮਝਾਇਆ ਹੈਗਾ। ਤੇ ਬਾਕੀ ਤੁਹਾਨੂੰ ਦੱਸਦਾ ਜਿਹੜੀ ਇਹਦੀ ਟਿਕਟ ਸੀ ਇਹ ਇਹਨਾਂ ਨੇ ਲਈ ਹੈ $50 ਸਾਡੇ ਤੋਂ, 50 ਅਮਰੀਕੀ ਡਾਲਰ, ਲਗਭਗ 4000 ਰੁਪਏ ਬਣ ਗਿਆ ਇੰਡੀਆ ਦਾ। 10 ਕੁ ਮਿੰਟ ਦੀ ਵਾਕ ਦੇ ਬਾਅਦ ਤੇ ਅਸੀਂ ਫਾਈਨਲੀ ਪਹੁੰਚ ਗਏ ਹਾਂ। ਇਹ ਪਲੇਨ ਹੈ ਜੀ। ਉਦੋਂ ਸ਼ਾਇਦ ਜਹਾਜ਼ ਆ ਜਿਹੜੇ ਐਡੇ ਐਡੇ ਕੇ ਹੁੰਦੇ ਹੋਣਗੇ, ਇੱਥੇ ਪਾਇਲਟ ਬੈਠਾ ਹੋਊਗਾ। ਤੇ ਕਿਵੇਂ ਯਾਰ ਲੋਕਾਂ ਦੀ ਜਾਨ ਗਈ ਹੋ ਇੱਥੇ, ਕਿੰਨੀ ਬਰਫ਼ ਪੈਂਦੀ ਹੋ ਉਹ ਟਾਈਮ 'ਚ। ਵਿੱਚ ਵੜ ਕੇ ਵੀ ਦਿਖਾਵਾਂਗੇ। ਤੇ ਡਿੱਗਿਆ ਸੀਗਾ ਨਵੰਬਰ 1973 ਚ, ਨਵੰਬਰ 1973 ਸਰਦੀਆਂ ਦੇ ਦਿਨ ਸੀਗੇ ਵਿੰਟਰ 'ਚ। ਤੇ ਜਿਹੜੇ ਉਦੋਂ ਜਹਾਜ਼ ਹੈ ਮਤਲਬ ਸ਼ਾਇਦ ਛੋਟੇ ਬਣ ਗਏ।
US army ਦਾ ਸੀਗਾ ਰਿਪਨ, US army ਦਾ ਸੀਗਾ ਇਹ।
ਹਾਂਜੀ, US navy ਦਾ ਸੀ ਮੇਰੇ ਖਿਆਲ 'ਚ, ਉਹਨੇ ਦੱਸਿਆ ਸੀ ਹਨਾ, ਉਹਨੇ ਹੋਰ ਵੀ ਦੱਸਿਆ ਸੀਗਾ ਗਾਣਾ ਵਗੈਰਾ ਸ਼ੂਟ।
ਹਾਂਜੀ ਹਾਂਜੀ ਹਾਂਜੀ, ਨੇਵੀ ਦਾ, ਹਾਂਜੀ। ਹਾਂਜੀ, ਉਹ ਇਹ ਕਹਿੰਦੇ ਸੀ ਕਿ ਸ਼ਾਹਰੁਖ ਖਾਨ ਵੀ ਇੱਥੇ ਆਪਣਾ ਗਾਣਾ ਕਰਕੇ ਗਏ ਸੀ 2015 ਚ, ਗੇਰੂਆ, ਪਤਾ ਨਹੀਂ ਰੰਗ ਦੇ ਤੂੰ ਮੋਰੇ ਗੇਰੂਆ, ਇਦਾਂ ਜੇ।
ਅੱਛਾ ਅੱਛਾ
ਤੇ ਉਸ ਤੋਂ ਬਾਅਦ ਕਹਿੰਦੇ ਜਸਟਿਨ ਬੀਬਰ ਵੀ ਆਏ ਸੀ ਇੱਥੇ, ਉਹਨਾਂ ਨੇ ਵੀ ਆਪਣਾ Song shoot ਕੀਤਾ ਸੀ।
ਅੱਛਾ, ਜਸਟਿਨ ਬਾਈਬਰ ਨੇ ਵੀ ਕੀਤਾ ਕੋਈ ਹੈ।
ਹਾਂਜੀ ਹਾਂਜੀ।
ਤੇ ਬਾਅਦ ਚੋਂ ਹੁਣ ਇਹ ਇੱਕ ਲੋਕਾਂ ਲਈ ਸੈਰਗਾਹ ਬਣ ਗਿਆ ਜਾਂ ਹੋਰ ਹਨਾ ਐਵੇਂ, ਕਿਉਂਕਿ ਐਵੇਂ ਦਾ ਡਿੱਗਿਆ ਪਲੇਨ ਮੈਨੂੰ ਲੱਗਦਾ ਕਿਤੇ ਹੁੰਦਾ ਨਹੀਂ। ਜਿਹੜੇ ਵੀ ਲੋਕ ਆਈਸਲੈਂਡ ਆਉਂਦੇ ਆ ਉਹ ਇਹਨੂੰ ਜ਼ਰੂਰ ਦੇਖ ਕੇ ਜਾਂਦੇ ਆ। ਤੇ ਪਰ ਤੁਸੀਂ ਇਮੈਜੀਨੇਸ਼ਨ ਕਰੋ, ਹੁਣ ਅਸੀਂ ਸਮਰ 'ਚ ਆਏ ਆ, ਸਮਰ ਦੇ ਟਾਈਮ ਮਤਲਬ ਜਿਹੜਾ ਇਹ ਇਹੋ ਜਿਹੀ ਧਰਤੀ ਹੈ ਸਾਰਾ, ਜਿਵੇਂ ਤੁਹਾਨੂੰ ਬਲੈਕ ਸੈਂਡ ਬੀਚਸ ਪਹਿਲਾਂ ਦਿਖਾਈਆਂ ਨੇ ਨਾ, ਤੇ ਬਲੈਕ ਸੈਂਡ ਹੈ। ਤੇ ਵਿੰਟਰ 'ਚ ਇੱਥੇ ਬਰਫ਼ ਹੁੰਦੀ ਹੈ, ਪੂਰਾ ਬਰਫ਼ ਨਾਲ ਭਰਿਆ ਹੁੰਦਾ ਇਹ। ਹੁਣ ਇਹਦੇ ਅੰਦਰਲੇ ਪਾਸੇ ਚੱਲਦੇ ਹਾਂ। Can I go inside?
ਯਾ, ਜਾ ਸਕਦੇ ਹੋ।
Yeah, thank you. ਅੰਦਰੋਂ ਇਹੋ ਜਿਹਾ ਥੋੜ੍ਹੀ ਜਿਹੀ ਵਿੰਡ ਘਟਦੀ ਅੰਦਰ, ਹਵਾ ਬਾਹਲੀ ਚੱਲ ਰਹੀ ਹੈ। ਪਹਿਲੀ ਵਾਰੀ ਕਿਸੇ ਪਲੇਨ ਨੂੰ ਐਂ ਦੇਖਿਆ ਹੈਗਾ, ਅਦਰਵਾਈਜ਼ ਤਾਂ ਵਧੀਆ ਪਲੇਨ 'ਚ ਹੀ ਬਹਿੰਦੇ ਹਾਂ।
ਧਿਆਨ ਨਾਲ ਜਾਇਓ।
ਪਰਮਾਤਮਾ ਕਰੇ ਇਹੋ ਜਿਹੀਆਂ ਦੁਰਘਟਨਾਵਾਂ ਨਾ ਹੀ ਹੋਣ ਕਦੇ ਕਿਸੇ ਨਾਲ, ਹਨਾ।
ਸ਼ੁਰੂ ਸ਼ੁਰੂ ਚ ਤਾਂ ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ, ਪਤਾ ਕਿ ਐ ਨਾ ਹੋ ਜੇ ਆ।
ਪਲੇਨ ਤੋਂ। ਹਾਂਜੀ, ਤੇ ਇਹ ਸਾਰਾ ਐਲੂਮੀਨੀਅਮ ਦਾ ਹੈਗਾ, ਜਿੰਨਾ ਤੁਸੀਂ ਦੇਖ ਰਹੇ ਹੋ ਨਾ ਐਲੂਮੀਨੀਅਮ, ਜਹਾਜ਼ ਐਲੂਮੀਨੀਅਮ ਤੋਂ ਹੀ ਬਣਦੇ ਹੁੰਦੇ ਨੇ, ਸਾਰਾ ਉਹਦਾ ਹੀ ਯੂਜ਼ ਹੋਇਆ ਹੈ।
ਸੀਟਾਂ ਸੂਟਾਂ ਸਾਰੀਆਂ ਕੱਟੀਆਂ ਪਈਆਂ।
ਉਹ ਅੱਗੇ ਤੱਕ ਦੇਖੋ, ਅੰਦਰਲੇ ਪਾਸੇ ਇਹੋ ਜਿਹੇ ਹੁੰਦੇ ਆ ਜਿਹੜੇ ਪਲੇਨ ਹੁੰਦੇ ਆ।
ਆਹ ਤਾਂ ਪ੍ਰੋਪਰ ਉਹ ਹੋ ਗਿਆ, ਮਤਲਬ ਖਰਾਬ ਹੋ ਗਿਆ ਮੂਹਰਲੇ ਪਾਸੇ ਦਾ। ਜਿਹੜਾ ਨਾ ਇਹਦਾ ਕਾਫੀ ਸਾਰਾ ਲੋਹਾ ਸ਼ਾਇਦ ਹਵਾ ਨਾਲ ਵੀ ਉੱਡ ਗਿਆ ਹੋਊ, ਕਿਉਂਕਿ ਹਵਾ ਇੰਨੀ ਕੁ ਜ਼ਿਆਦਾ ਤਿੱਖੀ ਤੇ ਤੇਜ਼ ਚੱਲਦੀ ਹੈ ਨਾ। ਤੇ ਸਾਲ ਦਰ ਸਾਲ ਮੈਨੂੰ ਲੱਗਦਾ 1973 ਤੋਂ ਸਾਲ ਲਾ ਲਓ ਤੁਸੀਂ, 50 ਕੁ ਸਾਲ ਤਾਂ ਹੋ ਗਏ। 50 ਸਾਲਾਂ 'ਚ ਕਿੰਨਾ ਜਿਹੜਾ ਲੋਹਾ ਉਹ ਮਤਲਬ ਐ ਕਾਤਰਾਂ ਕਾਤਰਾਂ ਹੌਲੀ ਹੌਲੀ ਕਰਕੇ ਉੱਡੀ ਜਾਂਦਾ ਹੋਊਗਾ। ਤੇ ਪਰ ਵਿੰਟਰ 'ਚ ਉਹ ਲੋਕਾਂ ਨੇ ਸਰਵਾਈਵ ਕਿਵੇਂ ਕੀਤਾ ਹੋਊਗਾ, ਇਹ ਸੋਚਣ ਵਾਲੀ ਗੱਲ ਆ। ਤੇ ਮਤਲਬ ਕਿੰਨੀ ਬਰਫ਼ ਤੇ ਆ ਕੇ, ਸ਼ਾਇਦ ਇਹ ਬਰਫ਼ ਦੀ ਸਿੱਧੀ ਚਾਦਰ ਹੋਊਗੀ ਜਦੋਂ ਉੱਪਰੋਂ ਪਾਇਲਟ ਨੂੰ ਦਿਸੇ। ਉਹ ਇਹ 'ਚ ਨਾ ਫਿਊਲ ਖਤਮ ਹੋ ਗਿਆ ਸੀਗਾ, ਫਿਊਲ ਖਤਮ ਹੋਣ ਕਰਕੇ ਕ੍ਰੈਸ਼ ਹੋ ਗਿਆ ਸੀਗਾ ਇੱਥੇ, ਤੇ ਉਹ ਬਰਫ਼ ਦਾ ਸਿੱਧੀ ਚਾਦਰ ਹੋਊਗੀ। ਫਿਰ ਉਹਨੂੰ ਸਭ ਤੋਂ ਮਤਲਬ ਸੇਫ ਲੈਂਡਿੰਗ ਇਹੀ ਸ਼ਾਇਦ ਪਾਇਲਟ ਨੂੰ ਲੱਗੀ ਹੋਣੀ ਵੀ ਇੱਥੇ ਲਿਆ ਕੇ ਜਹਾਜ਼ ਉਤਾਰ ਦਿੱਤਾ ਜਾਵੇ। ਤੇ ਜਦੋਂ ਦਾ ਇਹ ਇੱਥੇ ਉਤਾਰਿਆ 1973 ਦਾ, ਇਹ ਬਸ ਉਸੇ ਸਿਚੁਏਸ਼ਨ 'ਚ ਉਵੇਂ ਹੀ ਆ ਨਾ, ਉਵੇਂ ਹੀ ਖੜਾ ਹੈਗਾ।
ਹਾਂਜੀ ਹਾਂਜੀ, ਉੱਥੇ ਹੀ ਪਿਆ। ਹੂੰ।
ਤੇ ਪਰ ਇਹਦੇ ਚੋਂ ਕੁਝ ਬੰਦੇ ਕਹਿੰਦੇ ਬਚ ਗਏ ਸੀਗੇ।
ਫਿਊਲ ਟੈਂਕ ਦੀ ਮੈਨੂੰ ਲੱਗਦਾ ਸਵਿਚ ਔਨ ਹੋ ਗਈ ਸੀ ਕੁਛ।
ਸਵਿਚ ਔਨ ਸੀ, ਕੋਈ ਪਤਾ ਨਹੀਂ ਟੈਕਨੀਕਲ ਖਰਾਬੀ ਆ ਗਈ, ਪਤਾ ਨਹੀਂ।
ਹਾਂਜੀ ਹਾਂਜੀ, ਕੋਈ ਪਾਇਲਟ ਦੀ, ਨਹੀਂ ਨਹੀਂ, ਪਾਇਲਟ ਦੀ ਉਹ 'ਚੋਂ ਮੈਂ ਗੂਗਲ ਤੇ ਪੜ੍ਹਿਆ ਸੀ, ਕਹਿੰਦੇ ਪਾਇਲਟ ਦੀ ਗਲਤੀ ਸੀਗੀ।
ਅੱਛਾ,
ਮਤਲਬ ਪਾਇਲਟ ਨੇ ਸਵਿਚ ਕੋਈ ਗਲਤ ਔਨ ਕਰਤਾ ਸੀ, ਫਿਊਲ ਟੈਂਕ ਵਾਲਾ ਔਨ ਕਰਤਾ ਸੀ, ਉਹਦੇ ਕਰਕੇ ਬਲਾਸਟ ਹੋ ਗਿਆ ਸੀ, ਮਤਲਬ ਕ੍ਰੈਸ਼ ਹੋ ਗਿਆ।
ਤਾਂ ਕਰਕੇ ਹੋਇਆ ਸੀਗਾ। ਇੰਨਾ ਦਿਨਾਂ 'ਚ ਅਸੀਂ ਕੁੰਗੜ ਰਹੇ ਹਾਂ, ਮਤਲਬ ਅਸੀਂ ਇੰਨੀ ਕੁ ਜ਼ਿਆਦਾ ਠੰਡ ਹੈ ਨਾ, ਐਕਸਟਰੀਮ ਲੈਵਲ ਤੇ ਹਵਾ ਤੇ ਕੋਲਡ ਹੈ, ਤੇ ਜਿਹੜੇ ਇੱਥੇ ਵਿਚਾਰੇ ਬਚੇ ਵੀ ਹੋਣਗੇ ਉਹਨਾਂ ਦਾ ਲਾਸ਼ਾਂ ਇੱਥੇ ਆਕੜ ਗਈਆਂ ਹੋਣਗੀਆਂ, ਸਰੀਰ ਐ ਬਣ ਗਏ ਹੋਣਗੇ ਹਨਾ।
ਹਮ। ਪਰ ਹਜੇ ਆਪਾਂ ਨੂੰ ਐ ਨਹੀਂ ਨਾ ਪਤਾ ਰਿਪਨ ਵੀ ਸਾਰਿਆਂ ਦੀ ਡੈਥ ਹੋ ਗਈ ਸੀ ਜਾਂ ਹਾਂ।
ਵੀ ਕਿੰਨੇ ਵੀ ਸਾਨੂੰ ਇਹ ਨਹੀਂ ਪਤਾ ਵੀ ਸਾਰੇ ਸਰਵਾਈਵ ਕਰ ਗਏ ਸੀ ਜਾਂ ਸਾਰੇ ਸਾਰੇ ਮਰ ਗਏ ਸੀਗੇ।
ਹੂੰ ਹੂੰ।
ਤੇ ਕ੍ਰੈਸ਼।
ਕਿਉਂਕਿ ਆਪਣਾ ਗਾਈਡ ਵੀ ਅੱਜ ਆ ਹੁਣ ਆਉਂਦੇ ਹੋਏ ਇਹੀ ਦੱਸ ਰਿਹਾ ਸੀਗਾ ਕਿ ਉਹਦੇ ਬਾਰੇ ਇੰਨਾ ਪਤਾ ਨਹੀਂ ਹੈਗਾ ਕਿ ਸਰਵਾਈਵ ਕਰ ਗਏ ਸੀ ਜਾਂ ਮਤਲਬ ਕੀ ਹੋਇਆ ਸੀ, ਉਹ ਨਹੀਂ ਪਤਾ ਹੈਗਾ ਹਜੇ।
ਹਾਂਜੀ
ਆ ਦੇਖੋ ਤੁਸੀਂ ਜਹਾਜ਼ ਦੇ ਪਾਰਟ ਕਿਵੇਂ ਭੁਰੀ ਜਾਂਦੇ ਆ ਹਨਾ, ਮਤਲਬ ਟੁੱਟ ਟੁੱਟ ਡਿੱਗ ਗਏ ਇਹਦੇ ਤੋਂ।
ਹਾਂਜੀ, ਮੈਂ ਵੀ ਪਹਿਲਾਂ ਖੁਸ਼ੀ ਐਂ ਬੋਲ ਕੇ ਹਟੇ, ਹਵਾ ਤੇਜ਼ ਆ ਨਾ, ਕੁਛ ਆ ਕੇ ਲੋਕ ਚੜਨ ਲੱਗੇ, ਅਜੂਬਾ ਬਣ ਗਿਆ ਹੁਣ ਤਾਂ ਇਹ।
ਹੂੰ ਹੂੰ। ਥੋੜੇ ਟਾਈਮ ਨੂੰ ਮੈਨੂੰ ਲੱਗਦਾ ਨੇ ਜਮੀ ਹੋ ਰਹਿ ਜਾਣਾ ਰਿਪਨ।
ਵੈਸੇ ਯਾਰ ਹੈ ਟ੍ਰੈਜਡੀ ਹੈ ਇਹ ਇੱਕ ਤੇ ਤਰਾਸਦੀ ਹੈ, ਪਰ ਲੋਕਾਂ ਨੇ ਇਹਨੂੰ ਅਜੂਬਾ ਬਣਾ ਲਿਆ ਇਹ ਚੀਜ਼ ਨੂੰ।
ਹੂੰ।
ਆ ਦੇਖੋ ਕਿਵੇਂ ਸਟਿੱਕਰ ਲਾਏ ਆ, ਆ ਸਟਿੱਕਰ ਲਾ ਲਾ ਜਾਂਦੇ ਆ ਲੋਕ ਇਹਦੇ ਤੇ ਆਪਦੇ।
ਸਟੀਕਰ ਲਾ ਗਏ ਨੇ। ਹੂੰ।
ਸਾਡੇ ਕੋਲ ਸਟਿੱਕਰ ਹੈਗਾ ਆਪਦਾ, ਚੱਲ ਇੱਥੇ ਤਾਂ ਕੀ ਲਾਉਣਾ ਹੁਣ ਅਸੀਂ।
ਕਿਉਂਕਿ ਇੱਥੇ ਜਾਨਾਂ ਦਾ ਵੀ ਨੁਕਸਾਨ ਹੋਇਆ ਨਾ, ਜਾਨਾਂ ਦਾ ਨੁਕਸਾਨ ਹੋਰ।
ਹਾਂਜੀ, ਤੇ ਇਹਦੇ ਅੰਦਰ ਇੰਨੇ ਕੁ ਜ਼ਿਆਦਾ ਫਰੰਟ ਵਾਲੇ ਪਾਸੇ ਦਿਖਾਦਾ, ਇੰਨੀਆਂ ਤਾਰਾਂ ਤੂਰਾਂ ਹੁੰਦੀਆਂ ਜਹਾਜ਼ ਦੇ ਅੰਦਰ, ਆਪਾਂ ਨੂੰ ਤਾਂ ਪਤਾ ਨਹੀਂ ਲੱਗਦਾ।
ਕੈਬਿਨ ਚ।
ਹਾਂਜੀ, ਤੇ ਆਹ ਇੰਨੀਆਂ ਤਾਰਾਂ ਜਾਂਦੀਆਂ ਹੁੰਦੀਆਂ, ਆਪਾਂ ਤਾਂ ਵੈਸੇ ਵਧੀਆ ਵਧੀਆ ਦੇਖਦੇ ਹਾਂ।
ਹੂੰ
ਉਹ ਕਿੰਨੀਆਂ ਤਾਰਾਂ ਯਾਰ, ਇਹ ਤਾਂ ਉਹੀ ਨਾ ਪਤਾ ਲੱਗੇ ਕੀ ਹੈ।
ਹੂੰ ਹੂੰ
ਨਾਲੇ ਤਾਂ ਖੁਸ਼ੀ ਇੰਨੀ ਪੁਰਾਣੀ ਟੈਕਨੋਲੋਜੀ ਦਾ ਹੈ, ਜਿਹੜੀਆਂ ਨਵੀਆਂ ਟੈਕਨੋਲੋਜੀ ਦੇ ਆਉਂਦੇ ਹੋਣਗੇ ਹੁਣ ਤਾਂ ਜਹਾਜ਼, ਉਹ ਪਤਾ ਨਹੀਂ ਕਿਵੇਂ ਦੇ ਹੋਣਗੇ।
ਹੂੰ ਹੂੰ।
ਡਰ ਲੱਗਦਾ ਹੈ ਨਾ ਇੱਥੋਂ ਤਾਂ। ਠੰਡ ਇੱਥੇ ਨਾ ਬਹੁਤ ਹੀ ਜ਼ਿਆਦਾ ਹੈਗੀ। ਇਹ ਦੁਬਾਰਾ ਫੇਰ ਅਸੀਂ ਇੱਕ ਸਮੁੰਦਰ ਦੇ ਕਿਨਾਰੇ ਤੇ ਆਏ, ਸਾਰਾ ਖਾਲੀ ਪਿਆ ਪਾਰਟ ਐਟਲਾਂਟਿਕ ਓਸ਼ੀਅਨ ਦਾ, ਤੇ ਖੜਿਆ ਨਹੀਂ ਜਾਂਦਾ ਜ਼ਿਆਦਾ ਟਾਈਮ, ਤੇ ਇਸ ਕਰਕੇ ਹੁਣ ਅਸੀਂ ਵਾਪਸ ਚੱਲੇ ਹਾਂ। ਵੈਸੇ ਵੀ ਇੱਥੇ ਕੁਝ ਦੇਖਣ ਨੂੰ ਤਾਂ ਜ਼ਿਆਦਾ ਹੈ ਨਹੀਂ, ਪਲੇਨ ਹੀ ਹੈ। 15-20 ਮਿੰਟ ਇੱਥੇ ਸਪੈਂਡ ਕਰਨ ਤੋਂ ਬਾਅਦ ਤੇ ਹੁਣ ਤੁਰ ਕੇ ਜਾਣਾ ਪਊਗਾ, 10 ਮਿੰਟ ਦੀ ਵਾਕ, ਫਿਰ ਸਾਨੂੰ ਜਿਹੜੀ ਬੱਸ ਹੈ ਉੱਥੇ ਲੈਣ ਆਉਂਦੀ ਹੈ ਸਾਡੀ। ਲਓ ਜੀ, ਇਹ ਸਾਡੀ ਵੈਨ ਆ ਗਈ ਸਾਨੂੰ ਲੈਣ ਦੇ ਲਈ। ਪੈਸੇ ਯਾਰ ਜਾਇਜ਼ ਹੀ ਲੈਂਦੇ ਆ, ਜ਼ਿਆਦਾ ਨਹੀਂ ਹੈਗੇ। ਇੰਨੀ ਦੂਰ ਡੀਜ਼ਲ ਵੀ ਫੂਕਦੇ ਆ। ਤੇ ਉਹ ਗਲੇਸ਼ੀਅਰ ਨੇ ਸਾਹਮਣੇ, ਗਰਮੀਆਂ 'ਚ ਵੀ ਬਰਫ਼ ਰਹਿੰਦੀ ਹੈ। ਜਿੰਨਾ ਤੁਸੀਂ ਆਹ ਦੇਖ ਰਹੇ ਹੋ ਨਾ, ਸਾਰਾ ਗਲੇਸ਼ੀਅਰ ਹੈ, ਦੇਖੋ ਸਾਰੇ ਦਾ ਸਾਰਾ ਬਰਫ਼ ਨਾਲ ਭਰਿਆ ਹੋਇਆ। ਤੇ ਇਹਦੇ ਐਡੇ ਐਡੇ ਟਾਇਰ ਆ, ਇਹ ਬੱਸ ਵਾਂਗੂ ਕੈਂਟਰ ਹੈ ਨਾ ਜਿਹੜਾ, ਕਿਉਂਕਿ ਵਿੰਟਰ 'ਚ ਵੀ ਚੱਲਦਾ ਹੋਊਗਾ ਇਹ। ਹਰੇਕ ਅੱਧੇ ਘੰਟੇ ਬਾਅਦ ਇਹ ਆਉਂਦਾ ਜਾਂਦਾ ਹੈਗਾ, ਮਤਲਬ ਹਾਫ ਐਨ ਆਵਰ ਬਾਅਦ, ਹਰੇਕ ਅੱਧੇ ਘੰਟੇ ਬਾਅਦ ਉਧਰਲੇ ਪਾਸਿਓਂ ਤੁਰਦਾ ਤੇ ਇੱਥੇ ਆਉਂਦਾ, ਅੱਧੇ ਘੰਟੇ ਬਾਅਦ ਹੀ ਇੱਥੋਂ ਚੱਲਦਾ ਤੇ ਉੱਥੇ ਲੈ ਕੇ ਜਾਂਦਾ। ਸਾਰਾ ਦਿਨ ਹੀ ਚੱਲਦਾ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ। ਤੁਰ ਕੇ ਆਉਣਾ ਤਾਂ ਬਹੁਤ ਔਖਾ, ਇੱਥੋਂ ਦਿਖਦਾ ਵੀ ਨਹੀਂ, ਜਿਹੜੀ ਪਾਰਕਿੰਗ ਹੈ ਇੱਥੋਂ ਦਿਖਦੀ ਵੀ ਨਹੀਂ ਹੈਗੀ, ਇੰਨੀ ਦੂਰ ਜਾ ਕੇ ਆ ਪਾਰਕਿੰਗ। ਤੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਆ। ਇੰਨੀ ਦੂਰ ਸੀਗਾ ਪਲੇਨ, ਉਹ ਖੜਾ ਹੈਗਾ ਸਾਹਮਣੇ, ਤੁਹਾਨੂੰ ਦਿਖਦਾ ਹੋਣਾ, ਉਹ ਛੋਟਾ ਜਿਹਾ, ਇੰਨੀ ਦੂਰ ਸੀਗਾ।
Thank you so much. ਸ਼ੁਕਰੀਆ। ਧੰਨਵਾਦ।
ਧੰਨਵਾਦ।
Thank you.
ਲਓ ਵੀ ਪਹੁੰਚ ਗਏ ਆਪਾਂ। ਹਾਂ, ਹਿੰਦੀ ਬੋਲਦਾ ਸੀ, ਦੇਖ ਲਓ ਇੰਡੀਆ ਤੋਂ ਲੋਕ ਇਹਦੇ ਕੋਲੇ ਆਉਂਦੇ ਜਾਂਦੇ ਰਹਿੰਦੇ ਹੋਣੇ। ਬਾਈ ਸਾਡਾ, ਇਹਦੀ ਟਾਈਮਿੰਗ ਆ ਹੈਗੀ, ਡਿਪਾਰਚਰ ਫਰਮ ਰੋਡ ਤੋਂ ਇੰਨੇ ਵਜੇ ਚੱਲਦਾ ਤੇ ਪਲੇਨ ਤੋਂ ਇੰਨੇ ਵਜੇ ਚੱਲਦਾ। ਆਹ ਟਾਈਮਿੰਗ ਆ। ਪਾਰਕਿੰਗ 'ਚ ਪਹੁੰਚ ਗਏ। ਵੈਸੇ ਤੁਰ ਕੇ ਜਾਣਾ ਔਖਾ ਵੀ ਨਹੀਂ ਹੈਗਾ, ਪਰ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਆ ਯਾਰ, ਤੇ ਕੁਛ ਥੋੜ੍ਹਾ ਜਿਹਾ ਖੁਸ਼ੀ ਦੀ ਸਿਹਤ ਠੀਕ ਨਹੀਂ ਠੰਡ ਕਰਕੇ, ਤਾਂ ਕਰਕੇ ਸਾਨੂੰ ਇਹ ਲੈਣਾ ਬੈਟਰ ਸੀਗਾ। Welcome to Adventure Ground. ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਦਿਖਾਉਣੀਆਂ ਸੀਗੀਆਂ ਆਈਸਲੈਂਡ ਦੀਆਂ ਕੁਛ ਸੋਹਣੀਆਂ ਸੋਹਣੀਆਂ ਥਾਵਾਂ। ਤੇ ਰੋਡ ਟ੍ਰਿਪ ਹਜੇ ਸਾਡਾ ਅੱਗੇ ਚੱਲਦਾ ਰਹੂਗਾ। ਸਾਊਥ ਆਈਸਲੈਂਡ ਦੀਆਂ ਕੁਛ ਹੋਰ ਥਾਵਾਂ ਨੇ ਜਿਹੜੀਆਂ ਹੁਣ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਅੱਗੇ ਕੰਟੀਨਿਊ ਕਰਕੇ ਦਿਖਾਵਾਂਗੇ। ਤੁਸੀਂ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ ਆਈਸਲੈਂਡ ਤੋਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।